ਜੇ ਮੇਰਾ ਪਿਓ ਵੀ ਗਲਤ ਹੋਵੇ ਕਿਸੇ ਮਾਮਲੇ ਦੇ ਵਿੱਚ ਤੇ ਮੈਂ ਉਹਦੀ ਵੀ ਖਬਰ ਲਾਉਣ ਦੀ ਜੁਰਤ ਰੱਖਦੀ ਆ।
ਜਿਵੇਂ ਤੁਹਾਨੂੰ ਕਹਿੰਦੇ ਵੀ ਉਹ ਵਿਕਾਊ ਹੈ?
ਵਿਕਾਊ ਆ, ਮੈਨੂੰ ਵਿਕਾਊ ਕਹਿੰਦੇ ਆ। ਤੁਸੀਂ ਮੇਰੀ ਕਿਤੇ ਪੈਸੇ ਮੰਗਦੀ ਦੀ, ਪੈਸੇ ਲੈਂਦੀ ਦੀ ਕੋਈ ਟ੍ਰਾਂਜੈਕਸ਼ਨ ਹਿਸਟਰੀ ਜਾਂ ਫਿਰ ਤੁਸੀਂ ਕੁਝ ਵੀ ਕੁਝ ਵੀ ਕੋਈ ਵੀ ਇੱਕ ਸਬੂਤ ਪਾ ਦਿਓ। ਪਰਚੇ ਪਰਚੇ ਕੀ ਹੈ? ਪਰਚਾ ਹੀ ਆ। ਮਤਲਬ ਕੋਈ ਮੈਂ ਮਰਡਰ ਕਰਤਾ ਜਾਂ ਮੈਂ ਪੰਜਾਬ ਦਾ ਪੈਸਾ ਲੁੱਟ ਕੇ ਖਾ ਗਈ ਜਾਂ ਮੈਂ ਕੋਈ ਘਪਲੇ ਕਰਤੇ ਕਰੋੜਾਂ ਦੇ ਹੈਂ, ਜਾਂ ਮੈਂ ਰੇਪ ਕਰਤੇ ਕਿਤੇ ਜਾਂ ਕਰਵਾਤੇ, ਕੋਈ ਕੁੜੀਆਂ ਚਕਾਤੀਆਂ, ਕੀ ਕਰਤਾ ਮੈਂ? ਕੋਈ ਪੰਜਾਬ ਦਾ ਨੁਕਸਾਨ ਕਰਤਾ, ਵੇਚ ਕੇ ਖਾ ਗਈ ਪੰਜਾਬ ਨੂੰ? ਤੁਸੀਂ ਕਹਿਤਾ ਵੀ ਵਿਕਾਊ ਆ ਜਾਂ ਸਾਡੇ ਨਾਲ ਰੰਜਿਸ਼ ਰੱਖਦੀ ਆ। ਸਾਰੇ ਪੱਤਰਕਾਰ ਤਾਂ ਨਹੀਂ ਰੱਖਦੇ, ਕਿੰਨੇ ਚੈਨਲ ਤਾਂ ਤੁਹਾਡੇ ਕੋਲ ਠੇਕੇ ਤੇ ਹੀ ਨੇ। ਘੱਟੋ ਘੱਟ ਉਸ ਬੰਦੇ ਦਾ ਨਾਮ ਤਾਂ ਲਿਖ ਦਿਓ ਨਾ, ਨਾਮ chandbhan ਵਾਲੇ ਦਾ ਲਿਖੀ ਬੈਠੇ ਆ। ਸੋ ਇਹ ਪਹਿਲੀ ਗੱਲ ਤਾਂ ਪਰਚੇ ਦੇ ਵਿੱਚ ਸਭ ਤੋਂ ਵੱਡੀ ਗਲਤੀ ਇਹ ਹੈ। ਦੂਜੀ ਗੱਲ, ਮੈਂ ਉਹਦੇ ਵਾਸਤੇ ਜ਼ਿੰਮੇਵਾਰ ਨਹੀਂ ਹੈ। ਚਾਰ ਸਾਲ ਪਹਿਲਾਂ ਕਹਿੰਦੇ ਹੁੰਦੇ ਸੀ ਆਡੀਓ ਸਾਡੀ ਹੈ ਜੀ, ਅਸੀਂ ਉਹਨੂੰ ਫਸਾਉਣ ਵਾਸਤੇ ਟਰੈਪ ਲਾਇਆ ਸੀ। ਅੱਜ ਕਹੀ ਜਾਂਦੇ ਗਗਨ ਨੇ ਐਡਿਟ ਕੀਤੀ ਹੈ। ਮੈਨੂੰ ਐ ਮੈਂ ਸ਼ਕਤੀਮਾਨ ਤਾਂ ਨਹੀਂ ਹੈਗੀ ਗੀ ਹਨਾ ਵੀ ਮੰਤਰ ਮਾਰ ਕੇ ਜਿਹੜਾ ਕਿਹੜਾ ਆਉਂਦਾ ਐਡਿਟ ਕੀਤੀ, ਐਡਿਟ ਕੀਤੀ। ਜਦੋਂ ਇਹਨਾਂ ਦੇ ਵਿਰੋਧੀ ਦੇ ਉੱਤੇ ਪਰਚਾ ਦਰਜ ਹੁੰਦਾ ਹੈ, ਉਦੋਂ ਇਹ ਤਾੜੀਆਂ ਮਾਰਦੇ ਆ, ਪੋਸਟਾਂ ਪਾਉਂਦੇ ਆ, ਵਾਹ ਜੀ ਵਾਹ, ਫਲਾਣੇ ਆ ਧਮਕਾਣੇ ਆ, ਇਹਦਾ ਉਹਦੇ ਨਾਲ ਲਿੰਕ ਆ, ਸੌ ਲਿੰਕ ਕੱਢਦੇ ਆ, ਠੀਕ ਹੈ। ਜਦੋਂ ਆਪਦੇ ਆਪਦੀ ਕੋਈ ਆਡੀਓ ਵਾਇਰਲ ਹੋ ਜਾਂਦੀ ਹੈ, ਫਿਰ ਵਾਇਰਲ ਕਰਨ ਵਾਲਾ ਹੋਰ ਤਾਂ ਕੋਈ ਇੱਥੇ ਆਉਂਦਾ ਨਹੀਂ। ਸਾਹਮਣੇ ਵਾਲੇ ਦਾ ਤਾਂ ਪਤਾ ਹੁੰਦਾ ਵੀ ਇਹਨੇ ਤਾਂ ਸਾਬਿਤ ਕਰ ਦੇਣਾ। ਮੈਂ ਕਹਿੰਦੀ ਆ ਕਰਾਓ ਜਿਹੜੀ ਫੋਰੈਂਸਿਕ ਜਾਂਚ ਹੈ ਉਹ ਕਰਾਓ। ਇਹਨਾਂ ਮਾਈ ਭਾਗੋ ਦੀਆਂ ਵਾਰਸਾਂ ਅਸੀਂ ਹਨਾ, ਤੇ ਸਾਨੂੰ ਕਦੇ ਨਹੀਂ ਐਂ ਲੱਗਣਾ ਚਾਹੀਦਾ ਵੀ ਸਾਹਮਣੇ ਭੀੜ ਆ ਜਾਂ ਪਰਚਾ ਜਾਂ ਜੇਲ੍ਹ ਆ, ਕੀ ਆ ਫਿਰ ਕੀ ਆ, ਸਾਡੇ ਵਾਸਤੇ ਬਣੀਆਂ, ਜਾ ਆਵਾਂਗੇ, ਕੋਈ ਗੱਲ ਨਹੀਂ, ਵੇਖ ਆਵਾਂਗੇ ਕੀ ਕੁਛ ਹੁੰਦਾ ਹੈ। ਕਿੱਡੀ ਗੱਲ ਹੈ ਇਹ, ਫਿਰ ਕੀ ਹੋ ਜਾਊਗਾ? ਇੱਕ ਕੁੜੀ ਤੇ ਪਰਚਾ ਹੋ ਜਾਊਗਾ ਤੇ ਕੀ ਹੋ ਜਾਊਗਾ? ਧੌਣ ਟੁੱਟ ਜੂਗੀ, ਝੁਕਦੀ ਨਹੀਂ। ਮੈਨੂੰ ਮਾਣ ਆ ਉਹਦੀ ਧੌਣ ਤੇ ਵੀ ਇਹ ਟੁੱਟ ਸਕਦੀ ਹੈ, ਝੁਕਦੀ ਨਹੀਂ।
ਗੁਰਦੁੱਤ ਸਿੰਘ ਹੋਰਾਂ ਦਾ ਪੱਖ ਰੱਖਦੇ ਰਹੇ chandbhan ਵਿੱਚ ਜਾ ਕੇ, ਤਾਂ ਉੱਥੇ ਕਿਹਾ ਜਾਂਦਾ ਕਿ ਜੱਟਵਾਦ ਦੀ ਗੱਲ ਕਰਦੇ ਆ। ਜੇ ਕੋਈ ਦੂਜਾ ਪੱਤਰਕਾਰ ਦੂਜੇ ਪਾਸੇ ਦੀ ਗੱਲ ਕਰਦਾ ਤਾਂ ਉਹਨੂੰ ਕਦੇ ਜਾਤਵਾਦ ਫੈਲਾਉਂਦਾ।
ਇਹ ਬਾਹਲਾ ਰੌਲਾ ਜਿਹਾ ਪਾਉਂਦੇ ਨਾ ਵੀ ਇਹ ਜਨਰਲ ਵਰਗ ਦਾ ਸਾਥ ਦਿੰਦੇ। ਮੈਂ ਕਹਿੰਦੀ ਹਾਂ ਦੂਜੇ ਪਾਸੇ ਭੇਜ ਦਿਓ, ਐਸਸੀ ਭਾਈਚਾਰੇ 'ਚ ਭੇਜ ਦਿਓ। ਸਾਰੇ ਇੰਨਾ ਜ਼ਿਆਦਾ ਇੰਨਾ ਇੰਨਾ ਜ਼ਿਆਦਾ ਮਤਲਬ ਮੈਨੂੰ ਪਿਆਰ ਕਰਦੇ ਆ, ਸਾਰੇ ਇੰਨਾ ਇੱਜ਼ਤ ਕਰਦੇ ਆ, ਇਹਨਾਂ ਨੂੰ ਲੱਗ ਪਤਾ ਜਾਊਗਾ ਵੀ ਤੁਹਾਡੇ 'ਚ ਤੇ ਮੇਰੇ 'ਚ ਫਰਕ ਕੀ ਹੈ, ਡਿਫਰੈਂਸ ਕੀ ਆ ਸਾਡੇ ਦੋਨਾਂ 'ਚ।
ਸਤਿ ਸ਼੍ਰੀ ਅਕਾਲ ਜੀ, ਮੈਂ ਜਗਸੀਤ ਸਿੰਘ ਮੰਦੀਰ, ਤੁਸੀਂ ਦੇਖ ਰਹੇ ਹੋ King Punjabi. ਪੱਤਰਕਾਰਾਂ ਤੇ ਪਰਚੇ ਹੁੰਦੇ ਆ। ਪਿਛਲੇ ਸਮੇਂ ਦੇ ਵਿੱਚ ਆਪਾਂ ਦੇਖਿਆ ਕਿ ਕਾਫੀ ਪੱਤਰਕਾਰਾਂ ਤੇ ਪਰਚੇ ਹੁੰਦੇ ਆ, ਕਈ ਪੱਤਰਕਾਰਾਂ ਦੇ ਨਾਲ ਜਥੇਬੰਦੀਆਂ ਖੜ ਜਾਂਦੀਆਂ, ਪਰ ਉਲਟਿਆ ਜਥੇਬੰਦੀਆਂ ਵੀ ਪੱਤਰਕਾਰਾਂ ਤੇ ਜਿਹੜੇ ਪਰਚੇ ਕਰਵਾਉਣ ਲੱਗ ਗਈਆਂ। ਤਾਂ ਸਾਡੇ ਨਾਲ ਭੈਣ ਗਗਨਦੀਪ ਗਗਨ ਸਿੱਧੂ ਮੌਜੂਦ ਰਹਿਣਗੇ, ਜਿਨ੍ਹਾਂ ਤੇ ਪਰਚਾ ਹੋਇਆ। ਪਹਿਲਾਂ ਆਪਾਂ ਪੁੱਛਦੇ ਹਾਂ ਕਿ ਪਰਚਾ ਉਹ ਕਿਵੇਂ ਹੋਇਆ। ਭੈਣੇ, ਪਰਚਾ ਜਿਹੜਾ ਤੁਹਾਡੇ ਤੇ ਹੋਇਆ ਉਹ ਕਿਹਨੇ ਕਰਵਾਇਆ, ਕੀ ਮਾਮਲਾ ਸੀ ਉਹ ਪੂਰਾ?
ਇਹ ਜੀ ਕਿਰਤੀ ਕਿਸਾਨ ਯੂਨੀਅਨ ਵਾਲਿਆਂ ਨੇ ਕਰਵਾਇਆ। ਇਹ ਚ ਦੋ ਹੀ ਹੈਗੇ ਆ ਬੰਦੇ, ਨੌਨਿਹਾਲ ਸਿੰਘ ਤੇ ਰਜਿੰਦਰ ਸਿੰਘ। ਇਹਨਾਂ ਦੋਨਾਂ ਨੂੰ ਹੀ ਮੇਰੇ ਤੋਂ ਤਕਲੀਫ ਆ। ਮੈਨੂੰ ਨਹੀਂ ਪਤਾ ਲੱਗਿਆ ਵੀ ਅਜੇ ਤੱਕ ਕੀ ਤਕਲੀਫ ਆ, ਪਤਾ ਨਹੀਂ। ਮੈਨੂੰ ਲੱਗਦਾ ਕੋਈ ਤਿੰਨ ਸੌ ਕਿਲੋਮੀਟਰ ਦੂਰ ਇਹਨਾਂ ਦਾ ਸਾਡੇ ਤੋਂ ਪਿੰਡ ਆ, ਫਿਰ ਵੀ ਇਹਨਾਂ ਨੂੰ ਪਤਾ ਨਹੀਂ ਕਿਉਂ ਕੀ ਸਾਡਾ ਵੱਟ ਦਾ ਰੌਲਾ ਹੈ ਕਿ ਨਾਲੀ ਦਾ ਰੌਲਾ ਹੈ, ਫਿਰ ਵੀ ਇਹ ਮੇਰੇ ਨਾਲ ਕਹਿੰਦੇ ਰਹਿੰਦੇ ਆ।
ਹੂੰ ਜਥੇਬੰਦੀਆਂ ਤਾਂ ਆਵਾਜ਼ ਹੁੰਦੀਆਂ, ਜਿਵੇਂ ਕਹਿੰਦੇ ਪੱਤਰਕਾਰਾਂ ਦੀ ਕਹਿੰਦੇ ਆਵਾਜ਼ ਹੁੰਦੇ ਹਨਾ ਪੱਤਰਕਾਰ ਜਥੇਬੰਦੀਆਂ ਦੀ ਨਾਲ ਵੀ ਖੜ ਜਾਂਦੇ ਆ ਪੱਤਰਕਾਰਾਂ ਤੇ, ਜਿਵੇਂ ਪਰਚਾ ਹੋਇਆ ਸੀ ਪਿੱਛੇ ਜਥੇਬੰਦੀਆਂ ਨਾਲ ਵੀ ਖੜੀਆਂ ਸੀਗੀਆਂ, ਫਿਰ ਉਲਟਿਆ ਪੱਤਰਕਾਰ ਤੁਹਾਡੇ ਤੇ ਪਰਚਾ ਕਰਵਾਉਣ ਦਾ ਕਾਰਨ ਕੀ ਬਣਦਾ?
ਮੈਂ ਨਹੀਂ ਨਾ, ਮੈਂ ਹਮੇਸ਼ਾ ਕਹਿੰਦੀ ਹੁੰਦੀ ਆ ਵੀ ਜੇ ਗਲਤ ਹੋਵੇ ਤੇ ਫਿਰ ਭਲਾ ਮੇਰਾ ਪਿਓ ਹੋਵੇ, ਮੈਂ ਉਹਦੀ ਵੀ ਖਬਰ ਲਾ ਦੂੰਗੀ।
ਹੂੰ
ਜੇ ਮੇਰਾ ਪਿਓ ਵੀ ਗਲਤ ਹੋਵੇ ਕਿਸੇ ਮਾਮਲੇ ਦੇ ਵਿੱਚ ਤੇ ਮੈਂ ਉਹਦੀ ਵੀ ਖਬਰ ਲਾਉਣ ਦੀ ਜੁਰਤ ਰੱਖਦੀ ਆ। ਮੇਰੇ 'ਚ ਇੰਨੀ ਮਤਲਬ ਇਮਾਨਦਾਰੀ ਆਪਦੇ ਕੰਮ ਪ੍ਰਤੀ, ਤੇ ਮੈਨੂੰ ਇਹ ਗੱਲਾਂ ਦੇ ਸਬੂਤ ਦੇਣ ਦੀ ਲੋੜ ਨਹੀਂ ਹੈਗੀ ਵੀ ਇਹ ਸੱਚੇ ਆ ਕਿ ਮੈਂ ਸੱਚੀ ਆ, ਹਨਾ। ਉਹ ਲੋਕਾਂ ਲੋਕਾਂ ਨੂੰ ਪਤਾ ਵੀ ਕੌਣ ਸੱਚਾ ਹੈ ਕੌਣ ਝੂਠਾ ਹੈ, ਹਨਾ। ਇਹਨਾਂ ਨੂੰ ਪਰਚੇ ਦਾ ਸਹਾਰਾ ਕਿਉਂ ਲੈਣਾ ਪਿਆ? ਇਹਨਾਂ ਨੇ ਇੱਕ ਵੀ ਪੋਸਟ, ਇੱਕ ਵੀ ਵਾਰ ਮੈਨੂੰ ਫੋਨ ਜਾਂ ਇੱਕ ਵੀ ਵਾਰ ਕਿਸੇ ਹੋਰ ਚੈਨਲ ਦੇ ਉੱਤੇ, ਕੱਲੀ ਗਗਨ ਸਿੱਧੂ ਤੁਸੀਂ ਕਹਿਤਾ ਵੀ ਵਿਕਾਊ ਹੈ ਜਾਂ ਸਾਡੇ ਨਾਲ ਰੰਜਿਸ਼ ਰੱਖਦੀ ਹੈ, ਸਾਰੇ ਪੱਤਰਕਾਰ ਤਾਂ ਨਹੀਂ ਰੱਖਦੇ, ਕਿੰਨੇ ਚੈਨਲ ਤਾਂ ਤੁਹਾਡੇ ਕੋਲ ਠੇਕੇ ਤੇ ਹੀ ਨੇ ਹੈਂ। ਤੇ ਪ੍ਰਧਾਨ ਸਾਹਿਬ ਤੁਸੀਂ ਉੱਧਰ ਜਾ ਕੇ ਬਾਈਟ ਦੇ ਦਿੰਦੇ, ਉੱਥੇ ਜਾ ਕੇ ਕਹਿ ਦਿੰਦੇ, ਨਿੰਦ ਦਿੰਦੇ ਮੈਨੂੰ ਹੈਂ, ਤੇ ਆਪਾਂ ਵੇਖ ਲੈਂਦੇ, ਕੋਈ ਚੱਕਰ ਨਹੀਂ ਸੀ ਹਨਾ। ਪਰ ਨਹੀਂ, ਇਹਨਾਂ ਨੇ ਆਖਿਆ ਵੀ ਇਹ ਤਾਂ ਲੋਟ ਨਹੀਂ ਆਉਣੀ, ਸਾਡੇ ਕੋਲ ਇਹਦੇ ਸਵਾਲਾਂ ਦੇ ਜਵਾਬ ਹੀ ਹੈ ਨਹੀਂ। ਜਦੋਂ ਬੰਦੇ ਕੋਲ ਸਵਾਲਾਂ ਦੇ ਜਵਾਬ ਨਹੀਂ ਨਾ ਹੁੰਦੇ, ਉਦੋਂ ਫਿਰ ਉਹ ਡਰਾਉਣ ਲਈ ਉਹ ਜੀ ਖੇਡ ਖੇਡਦਾ ਵੀ ਜਿਹਦੇ ਤੋਂ ਇਹ ਕੁੜੀ ਆ ਸ਼ਾਇਦ ਡਰ ਜੂਗੀ, ਸ਼ਾਇਦ ਪਰਚੇ ਤੋਂ ਖਣੀ ਇਹ ਡਰ ਜੂਗੀ। ਮੈਂ ਕਹਿੰਦੀ ਹਾਂ ਤੁਸੀਂ ਨਾ ਪ੍ਰੇਤ ਵੀ ਇਕੱਠੇ ਕਰ ਲਿਆਓ ਕਿਸੇ ਸਿਵੇ ਚੋਂ, ਮੈਂ ਤਾਂ ਵੀ ਨਹੀਂ ਡਰਦੀ, ਮੈਂ ਇਹੋ ਜਿਹੀ ਕੁੜੀ ਆ। ਤੇ ਪਰਚੇ ਪਰਚੇ ਕੀ ਹੈ, ਪਰਚਾ ਹੀ ਆ। ਮਤਲਬ ਕੋਈ ਮੈਂ ਮਰਡਰ ਕਰਤਾ ਜਾਂ ਮੈਂ ਪੰਜਾਬ ਦਾ ਪੈਸਾ ਲੁੱਟ ਕੇ ਖਾ ਗਈ ਜਾਂ ਮੈਂ ਕੋਈ ਘਪਲੇ ਕਰਤੇ ਕਰੋੜਾਂ ਦੇ ਹੈਂ, ਜਾਂ ਮੈਂ ਰੇਪ ਕਰਤੇ ਕਿਤੇ ਜਾਂ ਕਰਵਾਤੇ, ਕੋਈ ਕੁੜੀਆਂ ਚਕਾਤੀਆਂ, ਕੀ ਕਰਤਾ ਮੈਂ? ਕੋਈ ਪੰਜਾਬ ਦਾ ਨੁਕਸਾਨ ਕਰਤਾ, ਵੇਚ ਕੇ ਖਾ ਗਈ ਪੰਜਾਬ ਨੂੰ, ਇੱਥੇ ਕਿਤੇ ਮੋਦੀ ਨੂੰ ਵੇਚਤਾ ਜਿਹੜਾ ਪੰਜਾਬ ਸੀ ਜਾਂ ਕੋਈ ਹਿੱਸਾ ਵੇਚ ਆਈ, ਕੀ ਕਰਤਾ ਮੈਂ? ਮਤਲਬ ਕੀ ਕਰਤਾ? ਸਿਰਫ ਤੁਹਾਡੀ ਕਰਤੂਤ ਲੋਕਾਂ ਮੂਹਰੇ ਨੰਗੀ ਕੀਤੀ ਆ ਵੀ ਜਿਹੜਾ ਤੁਸੀਂ ਡੰਡੋਰਾ ਪਿੱਟਦੇ ਰਹਿੰਦੇ ਹੋ ਨਾ ਵੀ ਅਸੀਂ ਸੱਚੇ ਆ, ਅਸੀਂ ਸੱਚੇ ਆ, ਅਸੀਂ ਸਮਝੌਤੇ ਕਰਾਉਨੇ ਆ, ਉਹਦੇ ਮਗਰ ਮਕਸਦ ਕੀ ਆ? ਮੈਂ ਕਿਸੇ ਰੌਲੇ 'ਚ ਜਾਨੀ ਆ ਤਾਂ ਜੀ ਮੈਨੂੰ ਚੈਨਲ ਭੇਜਦਾ, ਚੈਨਲ ਭੇਜਦਾ ਤੇ ਮੈਂ ਆਪਦੇ ਕੰਮ ਮਾਰੀ ਕਿਰਤ ਮਾਰੀ ਜਾਂਦੀ ਆ, ਮੇਰੀ ਰੋਜੀ ਰੋਟੀ ਆ, ਮੈਂ ਤਾਂ ਜਾਂਦੀ ਆ। ਮੇਰੀ ਕਿਸੇ ਨਾਲ ਕੋਈ ਇਹ ਇਹ ਨਹੀਂ ਹੈਗਾ ਵੀ ਮੈਂ ਹਮਦਰਦੀ ਦੇ ਤੌਰ ਤੇ ਜਾਂ ਸਮਾਜ ਸੇਵੀ ਦੇ ਤੌਰ ਤੇ ਜਾਂਦੀ ਆ। ਮੇਰੇ 'ਚ ਉਹ ਐਡੀ ਨਾ ਤਾਂ ਮੇਰੇ 'ਚ ਐਡੀ ਪਹੁੰਚ ਆ ਤੇ ਨਾ ਮੈਂ ਇਹ ਚੀਜ਼ਾਂ ਕਰਦੀ ਆ, ਠੀਕ ਹੈ। ਮੈਂ ਕਦੇ ਕਿਸੇ ਵਾਸਤੇ ਬਲੈਕਮੇਲਰ ਨਹੀਂ ਬਣ ਕੇ ਗਈ, ਦੋਨਾਂ ਦੀ ਗੱਲ ਸੁਣਦੀ ਆ। ਜੇ ਕੋਈ ਗਲਤ ਆ ਉਹਨੂੰ ਮੂੰਹ ਤੇ ਪੰਚਾਇਤ ਵੀ ਕਹਿੰਦੀ ਹੈ, ਪੁਲਿਸ ਵੀ ਕਹਿੰਦੀ ਹੈ, ਕੋਰਟ ਵੀ ਕਹਿੰਦੀ ਹੈ, ਤੇ ਪੱਤਰਕਾਰ ਕਿਉਂ ਨਹੀਂ ਕਹਿ ਸਕਦਾ ਮੂੰਹ ਤੇ? ਉਹ ਵੀ ਕਹਿ ਸਕਦਾ ਨਾ ਵੀ ਭਾਈ ਫਿਰ ਜਿਹੜੀ ਉਹ ਉਹ ਗੱਲ ਆਖ ਰਹੇ ਆ ਉਹਦਾ ਕੀ ਜਵਾਬ ਆ।
ਇੱਕ ਬਣੇ ਆਪਾਂ ਇਹ ਗੱਲ ਕਲੀਅਰ ਕਰ ਲਈਏ, ਗਮਦੂਰ ਸਿੰਘ ਦਾ ਨਾਮ ਆਉਂਦਾ ਹਨਾ, ਇਹ ਗਮਦੂਰ ਸਿੰਘ ਚੰਦਭਾਨ ਵਾਲਾ ਜਾਂ ਹੋਰ ਗਮਦੂਰ ਸਿੰਘ ਹੈ ਜਿਹੜਾ ਵਿੱਚ ਨਾਮ ਤੁਹਾਡੇ ਨਾਲ?
ਇਹਨਾਂ ਨੇ ਪਰਚੇ 'ਚ ਨਾਮ ਤਾਂ ਜੀ ਚੰਦਭਾਨ ਵਾਲੇ ਗਮਦੂਰ ਦਾ ਪਾਇਆ, ਪਰ ਉਹ ਆਡੀਓ ਜਿਹੜੀ ਹੈ ਉਹ ਆਡੀਓ ਇੱਕ ਇੰਟਰਵਿਊ ਦੇ ਵਿੱਚੋਂ ਨਿਕਲੀ ਹੈ ਤੇ ਇਹ ਇੰਟਰਵਿਊ ਗਮਦੂਰ ਸਿੰਘ ਦੀਪ ਸਿੰਘ ਵਾਲੇ ਨਾਲ ਸੀਗੀ।
ਹੂੰ ਠੀਕ ਹੈ।
ਉਹਨੇ ਹੀ ਉਹ ਆਡੀਓ ਸੌਂਪੀ ਸੀ, ਨਾਮ ਸੇਮ ਸੀ ਪਰ ਬੰਦੇ ਅਲੱਗ-ਅਲੱਗ ਨੇ ਇਹ। ਇਹਨਾਂ ਦੀਆਂ ਪਤਾ ਨਹੀਂ ਅੱਖਾਂ ਉੱਖਾਂ ਬੰਦ ਹੁੰਦੀਆਂ ਜਾਂ ਕੰਨ ਬੰਦ ਹੁੰਦੇ ਆ, ਪਤਾ ਨਹੀਂ ਦੀਂਦਾ ਘੱਟ ਆ, ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਇਹਨਾਂ ਦਾ ਦਿਮਾਗ ਹੈ ਕਿ ਕੀ। ਉਦੋਂ ਮਹਾਂਪੁਰਸ਼ ਪੁਲਿਸ ਵਾਲਿਆਂ ਨੇ ਭਰਤੀ ਕੀਤੇ ਹੋਏ ਆ ਜਿਹੜੇ ਵੇਖਦੇ ਹੀ ਨਹੀਂ, ਜਿਹੜੇ ਜਦੋਂ ਤੁਸੀਂ ਵੀਡੀਓ ਵੇਖੀ, ਉਹ 'ਚ ਪਹਿਲਾਂ ਵੇਖ ਤੇ ਲਓ ਕਿਹੜਾ ਗਮਦੂਰ ਸਿੰਘ ਬੈਠਾ ਹੈ, ਹਨਾ?
ਹੂੰ
ਜਿਹਦੇ ਤੇ ਬਣਦਾ ਬਣਦਾ ਤੇ ਹੈ ਨਹੀਂ ਚਲੋ, ਪਰ ਜਿਹੜਾ ਬੰਦਾ ਬੈਠਾ ਘੱਟੋ ਘੱਟ ਘੱਟੋ ਘੱਟ ਘੱਟੋ ਘੱਟ ਉਸ ਬੰਦੇ ਦਾ ਨਾਮ ਤਾਂ ਲਿਖ ਦਿਓ ਨਾ, ਨਾਮ chandbhan ਵਾਲੇ ਦਾ ਲਿਖੀ ਬੈਠੇ ਆ।
ਚਲੋ ਜਿਹਨੇ ਦਿੱਤੀ ਉਹ ਤੇ ਤਾਂ ਦਿੱਤਾ ਵੀ ਜਾ ਸਕਦਾ। ਹੂੰ ਹੂੰ ਹੂੰ
ਸੋ ਇਹ ਪਹਿਲੀ ਗੱਲ ਤਾਂ ਪਰ.ਚੇ ਦੇ ਵਿੱਚ ਸਭ ਤੋਂ ਵੱਡੀ ਗਲਤੀ ਇਹ ਹੈ। ਦੂਜੀ ਗੱਲ, ਮੈਂ ਉਹਦੇ ਵਾਸਤੇ ਜ਼ਿੰਮੇਵਾਰ ਨਹੀਂ ਹੈਗੀ।
ਹੂੰ ਹੂੰ
ਜੇ ਕੋਈ ਬੰਦਾ ਤੁਹਾਡੇ ਖਿਲਾਫ ਚੈਨਲ ਤੇ ਬੋਲ ਰਿਹਾ, ਪੰਜਾਹ ਬੰਦੇ ਤੁਹਾਡੇ ਖਿਲਾਫ ਬੋਲਦੇ ਆ, ਮੈਂ
ਹੂੰ ਤੁਸੀਂ ਚੈਨਲ ਤੇ ਕੰਮ ਕਰਦੇ ਹੋ, ਫਿਰ ਚੈਨਲ ਦਾ ਤਾਂ ਵਿੱਚ ਕਿਤੇ ਨਾਂ ਨਹੀਂ ਵੀ ਉਹਨਾਂ ਦੇ ਚੈਨਲ ਦੇ ਓਨਰ ਤੇ ਪਰਚਾ ਜਾਂ ਕਿਵੇਂ ਤੁਹਾਡੇ ਤੇ ਸਿੱਧਾ ਪਰਸਨਲ ਪਰਚਾ ਗਿਆ।
ਮੈਂ ਉਹਦੀ ਮਾਲਕ ਨਹੀਂ ਹੈਗੀ ਲਿਵ ਦੀ, ਮੈਂ ਉੱਥੇ ਤਨਖਾਹ ਤੇ ਕੰਮ ਕਰਦੀ ਆ, ਮੈਂ ਉਹਦੇ ਤੇ ਬਤੌਰ ਪੱਤਰਕਾਰ ਕੰਮ ਕਰਦੀ ਆ, ਤੇ ਚੈਨਲ ਤੇ ਜਿਹੜੀ ਚੀਜ਼ ਚੱਲੀ ਹੁੰਦੀ ਆ ਉਹ ਮੈਨੇਜਮੈਂਟ ਦੇ ਵੱਲੋਂ।
ਹੂੰ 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 ਤੁਸੀਂ chandbhan ਵਾਲਾ ਪੱਖ ਜਿਹੜਾ ਗਮਦੂਰ ਸਿੰਘ ਹੋਰਾਂ ਦਾ ਪੱਖ ਦਿਖਾਇਆ ਸੀ, ਤੁਸੀਂ ਉੱਥੇ ਜਾਂਦੇ ਰਹੇ ਹੋ, ਉਸ ਕਰਕੇ ਤੁਹਾਨੂੰ ਲੱਗਦਾ ਵੀ ਉਹਨਾਂ ਦਾ ਨਾਂ ਪਾਤਾ ਤੇ ਉਸ ਨੂੰ ਲੈ ਕੇ ਜਿਹੜੀ ਆਡੀਓ ਜਿਵੇਂ ਪੁਲਿਸ ਨੇ ਦੱਸਿਆ ਵੀ ਇਹ ਤਾਂ ਗਲਤ ਸੀਗੀ, ਪਹਿਲਾਂ ਚਾਰ ਸਾਲ ਪਹਿਲਾਂ ਪੁਰਾਣੀ ਸੀਗੀ, ਕੋਈ ਤੁਸੀਂ ਰੰਜਿਸ਼ ਤਹਿਤ ਪਾਈ ਸੀ?
ਬਈ ਸਿੱਧੀ ਜੀ ਗੱਲ ਇਹ ਆ, ਇਹ ਇਹ ਉੱਥੇ ਨਾ ਪੈਸਾ ਕਮਾਉਣਾ ਚਾਹੁੰਦੇ ਸੀ ਮੋਟਾ, ਬਸ ਸਿੱਧੀ ਜੀ ਗੱਲ ਇਹ ਆ, ਸਾਰਿਆਂ ਨੂੰ ਪਤਾ ਹੈ, ਮੈਂ ਕੋਈ ਉਹ ਨਹੀਂ ਹੈਗੀ ਵੀ ਮੈਂ ਇਕੱਲੀ ਕਹੀ ਜਾਂਦੀ ਆ।
ਹੂੰ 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 ਹੂੰ
ਉਹ ਬਣਿਆ ਨਹੀਂ, ਉਹ ਦਾਲ ਗਲੀ ਨਹੀਂ।
ਹੂੰ ਹੂੰ
ਇਹਨਾਂ ਦੀ ਬਣੀ ਬਣਾਈ ਦਾਲ ਦੇ ਵਿੱਚ ਜਾ ਕੇ ਜਦੋਂ ਕਿਸੇ ਦੀ ਰੋਟੀ 'ਚ ਲੱਤ ਮਾਰੋਗੇ ਤੇ ਫਿਰ ਰੰਜਿਸ਼ ਤੇ ਕਰਨਗੇ ਨਾ, ਹੁਣ ਤਕਲੀਫ ਤੇ ਹੋਊਗੀ ਨਾ।
ਹੂੰ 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 ਨਹੀਂ ਫਿਰ ਗਗਨ ਸਿੱਧੂ ਨੇ ਵੀ ਫਿਰ ਉਹ ਆਡੀਓ ਇਸੇ ਕਰਕੇ ਪਾਈ ਪੁਰਾਣੀ ਚੱਕ ਕੇ।
ਹੁਣ ਨਹੀਂ ਨਹੀਂ ਮੈਂ ਨਹੀਂ, ਮੈਂ ਇਸ ਕਰਕੇ ਨਹੀਂ ਪਾਈ, ਮੈਨੂੰ ਕੋਈ ਬੰਦਾ ਇੰਟਰਵਿਊ 'ਚ ਵਰਬਲੀ ਗੱਲ ਕਰ ਰਿਹਾ ਸੀ।
ਹੂੰ
ਹੁਣ ਕੋਈ ਬੰਦਾ ਤੁਹਾਨੂੰ ਵਰਬਲੀ ਇਲਜ਼ਾਮ ਹੀ ਲਾਈ ਤੁਰਿਆ ਜਾਂਦਾ, ਇਲਜ਼ਾਮ ਹੀ ਲਾਈ ਤੁਰਿਆ ਜਾਂਦਾ, ਤੁਸੀਂ ਕਹਿੰਦੇ ਹੋ ਨਾ ਵੀ ਭਾਈ ਤੁਹਾਡੇ ਕੋਲ ਕੀ ਸਬੂਤ ਆ, ਤੁਸੀਂ ਕਹੀ ਜਾਂਦੇ ਹੋ, ਅਗਲੇ ਨੇ ਮੈਨੂੰ ਆਡੀਓ ਦਿੱਤੀ, ਆਪਾਂ ਚਲਾਈ ਆ।
ਹੂੰ ਹੂੰ
ਇਹੀ ਸੇਮ ਐਵੇਂ ਬਿਲਕੁਲ ਐਵੇਂ ਹੀ ਮਨਿੰਦਰ ਨੇ ਵੀ, ਲੋਕ ਆਵਾਜ਼ ਵਾਲੇ ਬਾਈ ਨੇ ਵੀ ਚਲਾਈ ਸੀ, ਤੇ ਆਪਾਂ ਸਾਰੇ ਉਹਨਾਂ ਲਈ ਸੜਕਾਂ ਤੇ ਤੁਸੀਂ ਵੀ ਉਤਰੇ, ਬਾਕੀ ਵੀ ਉਤਰੇ।
ਹੂੰ ਹੂੰ ਜਥੇਬੰਦੀਆਂ ਵੀ ਉਤਰ ਗਈਆਂ।
ਇਹੀ ਜਥੇਬੰਦੀਆਂ ਉਹਨਾਂ ਦੇ ਹੱਕ ਚ ਆਈਆਂ ਵੀ ਮੀਡੀਆ ਦੀ ਆਜ਼ਾਦੀ ਤੇ ਹਮਲਾ ਹੋ ਰਿਹਾ।
ਹੂੰ
ਹੁਣ ਕਿਹਦੀ ਆਜ਼ਾਦੀ ਤੇ ਹਮਲਾ ਹੋ ਰਿਹਾ? ਹੁਣ ਤੁਹਾਡੀ ਜੇਬ ਤੇ ਹਮਲਾ ਹੋ ਰਿਹਾ।
ਹੂੰ ਹੂੰ
ਅਸਲ ਦੇ ਵਿੱਚ ਸਮੱਸਿਆ ਇਹ ਹੈ। ਫਿਰ ਤੁਸੀਂ ਜਾਂ ਤਾਂ ਤੁਸੀਂ ਕਬੂਲ ਕਰ ਲਓ, ਤੁਸੀਂ ਕਬੂਲ ਕਰ ਲਓ, ਤੇ ਜੇ ਤੁਸੀਂ ਇਹ ਚੀਜ਼ ਨਹੀਂ ਕਬੂਲ ਕਰਦੇ ਤੇ ਫਿਰ ਪਾ ਲਓ ਪਰਚੇ, ਫਿਰ ਤੁਸੀਂ ਪਰਚੇ ਹੀ ਪਾ ਲਓ।
ਹੂੰ ਹੂੰ ਹੂੰ
ਇੱਕ ਬੰਨੇ ਤੁਸੀਂ ਤੁਹਾਡੀ ਲੜਾਈ ਸਰਕਾਰ ਨਾਲ ਹੈ, ਕਿਤੇ ਤੁਹਾਨੂੰ ਉੱਥੋਂ ਕੱਢਤਾ, ਭਜਾਤਾ, ਉੱਥੇ ਤਾਂ ਤੁਸੀਂ ਜਾ ਕੇ ਖੜੇ ਨਹੀਂ ਆਪਦੇ ਸਾਥੀਆਂ ਦੇ ਨਾਲ ਹੈ, ਜਿਨ੍ਹਾਂ ਦੇ ਨਾਲ ਤੁਸੀਂ ਇਕੱਠੇ ਕਦੇ ਸਟੇਜਾਂ ਦੇ ਉੱਤੇ ਸੌਹਾਂ ਖਾਂਦੇ ਹੁੰਦੇ ਸੀ, ਇੱਕ ਸਾਹ 'ਚ ਸਾਹ ਲੈਂਦੇ ਸੀ, ਉੱਥੇ ਤਾਂ ਤੁਸੀਂ ਖੜੇ ਨਹੀਂ, ਉਰੇ ਆ ਕੇ ਪੰਜਾਬ 'ਚ ਕੁੜੀਆਂ ਨਾਲ ਲੜੀ ਜਾਂਦੇ ਹੋ।
ਹੂੰ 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 ਕੀ ਲੱਗਦਾ ਜਿਵੇਂ ਤੁਸੀਂ ਕਹਿੰਦੇ ਹੋ ਵੀ ਇਹ ਦਾਲ ਨਹੀਂ ਗਲੀ ਜਾਂ ਕਿਵੇਂ ਉੱਥੋਂ ਕੁਝ ਬਣਿਆ ਨਹੀਂ, ਹਨਾ, ਲੱਗਦਾ ਫਿਰ ਇਦਾਂ ਹੁੰਦਾ ਜਥੇਬੰਦੀਆਂ 'ਚ ਤੁਸੀਂ?
ਮਤਲਬ ਮਰਦ ਵੇਖ ਲਓ, ਇਹ ਬੰਦੇ ਭਾਲ ਲਓ। ਤੇ ਮੈਂ ਆਡੀਓ ਆਡੀਓ ਦੇ ਵਿੱਚ ਕੀ ਲੱਗਦਾ ਤੁਹਾਨੂੰ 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 ਕੀ ਲੱਗਦਾ ਹੈ?
ਹੂੰ
ਹੈ ਇਹ ਚਾਰ ਸਾਲ ਪਹਿਲਾਂ ਕਹਿੰਦੇ ਹੁੰਦੇ ਸੀ ਆਡੀਓ ਸਾਡੀ ਹੈ ਜੀ, ਅਸੀਂ ਉਹਨੂੰ ਫਸਾਉਣ ਵਾਸਤੇ ਟਰੈਪ ਲਾਇਆ ਸੀ।
ਹੂੰ
ਅੱਜ ਕਹੀ ਜਾਂਦੇ ਗਗਨ ਨੇ ਐਡਿਟ ਕੀਤੀ ਹੈ।
ਹੂੰ
ਮੈਨੂੰ ਐ ਮੈਂ ਸ਼ਕਤੀਮਾਨ ਤਾਂ ਨਹੀਂ ਹੈਗੀ ਗੀ ਹਨਾ ਵੀ ਮੰਤਰ ਮਾਰ ਕੇ ਜਿਹੜਾ ਕਿਹੜਾ ਆਉਂਦਾ ਐਡਿਟ ਕੀਤੀ ਐਡਿਟ ਕੀਤੀ ਹੈ।
ਹੂੰ ਹੂੰ
ਮੈਨੂੰ ਤਾਂ ਅੱਜ ਤੀਕ ਨਹੀਂ, ਮੇਰੇ ਘਰੇ ਪੀਸੀ ਨਹੀਂ ਹੈਗਾ, ਠੀਕ ਹੈ, ਤੇ ਮੇਰੇ ਮੈਨੂੰ ਨਹੀਂ ਮਤਲਬ ਐਡਿਟ ਉਡਿਟ ਕਰਨ ਦਾ ਪਤਾ, ਮੈਂ ਸਿਰਫ ਪੱਤਰਕਾਰੀ ਕਰਦੀ ਹਾਂ, ਉਹੀ ਕਰਦੀ ਹਾਂ, ਠੀਕ ਹੈ।
ਹੂੰ ਹੂੰ ਹੂੰ
ਐਡਿਟ ਕੰਮ ਐਡੀਟਰਾਂ ਦਾ ਹੁੰਦਾ, ਚੈਨਲ ਵਾਲਿਆਂ ਨੂੰ ਤਾਂ ਇਹ ਪਤਾ ਹੈ, ਇਹ ਤੇ ਚਲੋ ਮੂਰਖ ਆ, ਇਹਨਾਂ ਨੂੰ ਤਾਂ ਮੈਂ ਕਵਾਂ ਕੀ, ਸਭ ਨੂੰ ਪਤਾ ਹੈ ਵੀ ਕੌਣ ਐਡਿਟ ਕਰਦਾ ਹੁੰਦਾ। ਮੈਨੂੰ ਨਹੀਂ ਆਉਂਦਾ ਐਡਿਟ ਉਡਿਟ ਕਰਨਾ ਤੇ ਨਾ ਮੈਂ ਕੀਤਾ। ਤੁਸੀਂ ਆਪ ਮੰਨੇ ਸੀ ਚਾਰ ਸਾਲ ਪਹਿਲਾਂ, ਕਹਿੰਦੇ ਹੁੰਦੇ ਸੀ ਵੀ ਸਾਡੀ ਹੋਈ ਆ ਤੇ ਟਰੈਪ ਲਾਇਆ ਸੀ।
ਹੂੰ
ਅੱਜ ਤੁਸੀਂ ਬਿਆਨ ਬਦਲ ਗਏ। ਮੈਨੂੰ ਦਸ ਸਾਲਾਂ ਬਾਅਦ ਵੀ ਆਹ ਗੱਲ ਪੁੱਛ ਲਿਓ, ਬਿਆਨ ਨਹੀਂ ਬਦਲਣਗੇ, ਆਹੀ ਰਹਿਣਗੇ।
ਹੂੰ ਹੂੰ ਤੇ ਫਿਰ ਗਗਨ ਸਿੱਧੂ ਦੇ ਪੱਖ 'ਚ ਫਿਰ ਜਥੇਬੰਦੀਆਂ ਆ ਰਹੀਆਂ, ਪੱਤਰਕਾਰ ਆ ਰਹੇ ਆ, ਜਿਵੇਂ ਜਥੇਬੰਦੀਆਂ ਤਾਂ ਫਿਰ ਪਰਚੇ ਕਰਵਾਉਣ ਤੇ ਵੀ ਹੋਊਗਾ।
ਨਹੀਂ, ਜਥੇਬੰਦੀਆਂ ਨਹੀਂ, ਮੈਂ ਕਦੇ ਵੀ ਸਾਰੀਆਂ ਨੂੰ ਨਹੀਂ ਕਿਹਾ, ਬਸ ਕੁਛ ਕੁ ਹੁੰਦੀਆਂ ਜਿਹਦੇ ਕਰਕੇ ਸਾਰੀਆਂ ਬਦਨਾਮ ਹੋ ਜਾਂਦੀਆਂ।
ਹੂੰ
ਹੁਣ ਅੱਜ ਜੇ ਮੇਰੇ ਤੇ ਸਵਾਲੀਆ ਚਿੰਨ੍ਹ ਉੱਠਿਆ ਤੇ ਮੈਂ ਇਕੱਲੀ ਮੇਰੇ ਲਈ ਨਹੀਂ ਲੜ ਰਹੀ ਬਈ, ਮੈਂ ਸਾਰਿਆਂ ਲਈ ਲੜ ਰਹੀ ਹਾਂ।
ਹੂੰ
ਕੱਲ ਨੂੰ ਤੁਸੀਂ ਕੋਈ ਵੀ ਕਿਸੇ ਵੀ ਇੰਟਰਵਿਊ ਦੇ ਵਿੱਚ ਵੀਡੀਓ ਆਡੀਓ ਚਲਾਉਣ ਜੋਗੇ ਨਹੀਂ ਰਹੋਗੇ ਜੇ ਅੱਜ ਇਹ ਪਰਚਾ ਮੇਰੇ ਤੇ ਹੋ ਜਾਂਦਾ ਹੈ ਜਾਂ ਮੰਨ ਲਓ ਵੀ ਮੈਂ ਇਹਨੂੰ ਕਬੂਲ ਕਰ ਲੈਂਦੀ ਆ, ਤਾਂ ਚਲਾਉਣ ਜੋਗੇ ਨਹੀਂ ਰਹੋਗੇ। ਫਿਰ ਤੁਸੀਂ ਸਬੂਤ, ਫਿਰ ਤਾਂ ਕੋਈ ਵੀ ਬੰਦਾ ਉੱਠ ਕੇ ਤੁਹਾਨੂੰ ਸੱਦਿਆ ਕਰੂਗਾ, ਹਨਾ, ਕੋਈ ਵੀ ਬੰਦਾ ਉੱਠ ਕੇ ਰੇਪ ਦਾ ਇਲਜ਼ਾਮ ਲਾ ਦਿਆ ਕਰੂਗਾ, ਕੋਈ ਵੀ ਬੰਦਾ ਉੱਠ ਕੇ ਕਾਸੇ ਦਾ ਵੀ, ਜਦੋਂ ਪ੍ਰੂਫ ਹੀ ਹੈ ਨਹੀਂ। ਪ੍ਰੂਫ ਤਾਂ ਨਾਲ ਚੱਲਦੇ ਹੀ ਆਏ ਆ ਨਾ, ਮੁੱਢ ਕਦੀਮੋਂ ਚੱਲਦੇ ਆਏ ਆ, ਵੀਡੀਓ ਦੇ ਵਿੱਚ ਪ੍ਰੂਫ ਚੱਲਦੇ ਆਏ ਆ, ਤੇ ਉਹਦੇ ਲਈ ਪੱਤਰਕਾਰ ਥੋੜੀ ਜ਼ਿੰਮੇਵਾਰ ਹੁੰਦਾ। ਜੇ ਉਹ ਪ੍ਰੂਫ ਝੂਠਾ ਹੈ ਤੇ ਉਹਦੇ ਲਈ ਉਹ ਬੰਦਾ ਮਤਲਬ ਜ਼ਿੰਮੇਵਾਰ ਹੈ ਜਿਹੜਾ ਉਹ ਪ੍ਰੂਫ ਦੇ ਰਿਹਾ, ਅਸੀਂ ਥੋੜੀ ਜ਼ਿੰਮੇਵਾਰ ਹੋਏ, ਹਨਾ। ਜਾਂ ਮੈਨੂੰ ਤਾਂ ਪਤਾ ਹੀ ਨਹੀਂ ਸੀ ਤੁਸੀਂ ਕਿਸੇ ਮੈਡੀਕਲ ਵਾਲੇ ਨਾਲ ਰਲੇ ਆ, ਜਾਂ ਕਦੇ ਮੇਰੇ ਮੇਰੀ ਫੋਨ ਦੇ ਉੱਤੋਂ ਮੈਡੀਕਲ ਵਾਲੇ ਨੂੰ ਫੋਨ ਗਿਆ ਹੋਵੇ, ਮੇਰੇ ਪੂਰੇ ਪਰਿਵਾਰ ਚੋਂ ਹੀ ਗਿਆ ਹੋਵੇ। ਚਲੋ ਇਹ ਆਖ ਦਿੰਦੇ ਆ ਵੀ ਤੂੰ ਆਪਦੇ ਫੋਨ ਤੋਂ ਨਹੀਂ ਕੀਤਾ ਹੋਣਾ, ਹਨਾ, ਚੱਲ ਪਰਿਵਾਰ ਚੋਂ ਹੀ ਵੇਖ ਲਓ। ਬੜੇ ਸਿੱਧੇ ਸਾਦੇ ਜੇ ਪਰਿਵਾਰ ਦੇ ਵਿੱਚੋਂ ਇੰਨੀਆਂ ਚਲਾਕੀਆਂ ਤੇ ਅਵਹਿਵਤਾਂ, ਨਾ ਸਾਡੀ ਕੋਈ ਕੋਈ ਪੋਲੀਟੀਕਲ ਬੈਕਗ੍ਰਾਉਂਡ ਨਹੀਂ ਹੈਗਾ, ਅਸੀਂ ਤਾਂ ਵੋਟ ਵੀ ਮਜਬੂਰੀ 'ਚ ਪਾਉਣ ਜਾਣ ਵਾਲੇ ਬੰਦੇ ਆ, ਠੀਕ ਹੈ, ਵੀ ਸਾਡੇ ਕੋਲ ਇੰਨੀ ਵੇਲ ਨਹੀਂ ਹੈਗੀ ਵੀ ਅਸੀਂ ਵੋਟ ਵੀ ਟਾਈਮ ਨਾਲ ਪਾਇਆ ਅੱਗੇ। ਤੇ ਇਹ ਕਹਿੰਦੇ ਵੀ ਸਾਜ਼ਿਸ਼ਾਂ ਘੜ ਰਹੀ ਆ। ਸਾਜ਼ਿਸ਼ਾਂ ਤਾਂ ਤੁਸੀਂ ਘੜਦੇ ਹੋ, ਲੋਕਾਂ ਨੂੰ ਬੁੱਧੂ ਤੇ ਤੁਸੀਂ ਬਣਾਉਂਦੇ ਹੋ, ਲੋਕਾਂ ਨੂੰ ਗੁੰਮਰਾਹ ਤੁਸੀਂ ਕਰਦੇ ਹੋ, ਹਨਾ, ਲੋਕਾਂ ਦੀਆਂ ਭਾਵਨਾਵਾਂ ਨਾਲ ਤੁਸੀਂ ਖੇਡਦੇ ਹੋ। ਕੀ ਗੱਲਾਂ ਕਰਕੇ ਤੁਸੀਂ ਇੱਥੋਂ ਦਿੱਲੀ ਗਏ ਸੀ ਤੇ ਕੀ ਕਾਂਡ ਕਰਕੇ ਉੱਥੋਂ ਤੁਸੀਂ ਵਾਪਸ ਆਏ ਹੋ, ਕਿਹਦੇ ਤੋਂ ਇਹ ਗੱਲਾਂ ਲੁਕੀਆਂ ਨੇ? ਫਿਰ ਇਹ ਤਾਂ ਅਸੀਂ ਸਵਾਲ ਤਾਂ ਕਰਾਂਗੇ ਹੀ ਨਾ। ਜਿਹੜੀਆਂ ਵੀਡੀਓ ਆਡੀਓ ਤੁਹਾਡੀਆਂ ਵਾਇਰਲ ਹੋਣਗੀਆਂ ਉਹਨਾਂ ਬਾਰੇ ਸਵਾਲ ਕਰਨਾ ਸਾਡਾ ਅਧਿਕਾਰ ਆ, ਅਸੀਂ ਤੁਹਾਨੂੰ ਪੁੱਛਾਂਗੇ, ਤੁਸੀਂ ਨਾ ਕਰੋ ਗੱਲਾਂ।
ਜੇ ਕੋਈ ਸਰਕਾਰ ਦੀ ਗਲਤ ਚੀਜ਼ ਵਾਇਰਲ ਹੁੰਦੀ ਹੈ ਤਾਂ ਸਰਕਾਰ ਪਰਚਾ ਕਰਵਾ ਦਿੰਦੀ ਹੈ। ਜੇ ਕੋਈ ਉਹਨਾਂ ਦੀ ਜਿਵੇਂ ਜਥੇਬੰਦੀਆਂ ਕਹਿੰਦੀਆਂ ਅਸੀਂ ਲੋਕਾਂ ਦੀ ਆਵਾਜ਼ ਆਵਾਜ਼ ਚੱਕਦੀਆਂ, ਜੇਕਰ ਉਹਨਾਂ ਦੀ ਕੋਈ ਅਜਿਹੀ ਚੀਜ਼ ਸਾਹਮਣੇ ਆ ਜਾਂਦੀ ਹੈ ਫਿਰ ਉਹ ਵੀ ਪਰਚੇ ਦਰਜ ਕਰਵਾ ਦਿੰਦੀਆਂ। ਫਿਰ ਕੀ ਲੱਗਦਾ ਪੱਤਰਕਾਰ ਤਾਂ ਫਿਰ ਕਿਸੇ ਪਾਸੇ ਵੀ ਨਹੀਂ ਸੇਫ ਲੱਗਦੇ।
ਇਹ ਤਾਂ ਨਾ ਉਹ ਗੱਲ ਹੋ ਗਈ, ਤੁਹਾਡਾ ਕੁੱਤਾ ਕੁੱਤਾ, ਸਾਡਾ ਕੁੱਤਾ ਟੌਮੀ।
ਹੂੰ
ਜਦੋਂ ਇਹਨਾਂ ਦੇ ਵਿਰੋਧੀ ਦੇ ਉੱਤੇ ਪਰਚਾ ਦਰਜ ਹੁੰਦਾ ਉਦੋਂ ਇਹ ਤਾੜੀਆਂ ਮਾਰਦੇ ਆ, ਪੋਸਟਾਂ ਪਾਉਂਦੇ ਆ, ਵਾਹ ਜੀ ਵਾਹ ਫਲਾਣੇ ਆ ਧਮਕਾਣੇ ਆ, ਇਹਦਾ ਉਹਦੇ ਨਾਲ ਲਿੰਕ ਆ, ਸੌ ਲਿੰਕ ਕੱਢਦੇ ਆ, ਠੀਕ ਹੈ। ਜਦੋਂ ਆਪਦੇ ਆਪਦੀ ਕੋਈ ਆਡੀਓ ਵਾਇਰਲ ਹੋ ਜਾਂਦੀ ਹੈ ਫਿਰ ਵਾਇਰਲ ਕਰਨ ਵਾਲਾ ਹੋਰ ਤਾਂ ਕੋਈ ਇੱਥੇ ਆਉਂਦਾ ਨਹੀਂ, ਸਾਹਮਣੇ ਵਾਲੇ ਦਾ ਤਾਂ ਪਤਾ ਹੁੰਦਾ ਵੀ ਇਹਨੇ ਤਾਂ ਸਾਬਿਤ ਕਰ ਦੇਣਾ। ਮੈਂ ਕਹਿੰਦੀ ਹਾਂ ਕਰਾਓ ਜਿਹੜੀ ਫੋਰੈਂਸਿਕ ਜਾਂਚ ਹੈ ਉਹ ਕਰਾਓ ਇਹਨਾਂ ਦੀ, ਠੀਕ ਹੈ। ਹੁਣ ਮੈਂ ਟੀਮ ਲੈ ਕੇ ਤੁਰੀ ਫਿਰਿਆ ਕਰਾਂ ਨਾਲ ਨਾਲ, ਨਹੀਂ ਇਨਵੈਸਟੀਗੇਸ਼ਨ, ਇਹ ਕਹਿੰਦੇ ਇਨਵੈਸਟੀਗੇਸ਼ਨ ਕਰਨੀ ਚਾਹੀਦੀ ਹੈ। ਯਾਰ ਸਾਡੇ ਕੋਲ ਇੱਕ ਕੈਮਰਾ ਹੁੰਦਾ, ਇੱਕ ਅਸੀਂ ਆਪ ਹੁੰਦੇ ਆ, ਹੈ ਅਸੀਂ ਹੁਣ ਉੱਥੇ ਫੋਰੈਂਸਿਕ ਟੀਮ ਨਾਲ ਲੈ ਕੇ ਜਾਇਆ ਕਰਕੇ ਵੀ ਆਹ ਆਡੀਓ ਇਹ ਦੇ ਰਹੇ ਆ, ਚੈੱਕ ਕਰੋ ਜੀ ਵਿੱਚੇ ਕੈਮਰੇ ਦੇ ਇਸੇ ਦੀ ਆ, ਹਨਾ, ਜਾਂ ਤਾਂ ਤੁਸੀਂ ਪ੍ਰੋਵਾਈਡ ਕਰਾ ਦਿਓ ਸਾਨੂੰ, ਅਸੀਂ ਅੱਗੇ ਤੋਂ ਆਡੀਓ ਜਾਂਚ ਕਰਕੇ ਪਾ ਦਿਆ ਕਰਾਂਗੇ, ਹੈ ਨਹੀਂ ਤਾਂ ਕਰਵਾ ਲਓ, ਫਿਰ ਜਾਂਚ ਕਰਵਾ ਲਓ। ਜੇ ਤੁਹਾਡੀ ਨਿਕਲੀ ਫਿਰ ਤੁਸੀਂ ਕੀ ਕਰੋਗੇ? ਚੱਲ ਜੇ ਤੁਹਾਡੀ ਨਾ ਨਿਕਲੀ ਤਾਂ ਤੁਸੀਂ ਜਿਹੜਾ ਕੀਤਾ ਉਹ ਅਸੀਂ ਭੁਗਤਣਾ ਹੈ, ਉਹ ਤਾਂ ਅਸੀਂ ਭੁਗਤ ਲਾਂਗੇ, ਪਰ ਜੇ ਆਵਾਜ਼ ਤੁਹਾਡੀ ਹੋਈ ਫੇਰ ਫੇਰ ਭਾਈ ਤੁਸੀਂ ਕੀ ਕਰੋਗੇ? ਹੈ ਪਹਿਲਾਂ ਤੁਹਾਡੀ ਆਪ ਤੁਹਾਡੀ ਦੋਨਾਂ ਦੀ ਆੜੀ ਜੇ ਮੈਂ ਵੀਡੀਓ ਇਕੱਠੀ ਕਰਕੇ ਚਲਾਈ ਨਾ, ਫਿਰ ਤੁਸੀਂ ਮੈਨੂੰ ਉਹਦਾ ਹੀ ਜਵਾਬ ਦੇ ਦਿਓ ਪਹਿਲਾਂ, ਚਾਰ ਸਾਲ ਪਹਿਲਾਂ ਵਾਲੀ ਅੱਜ ਵਾਲੇ ਨਾਲ ਜੋੜ ਕੇ। ਇਹ ਤੇ ਕਮਾਲ ਦੀ ਗੱਲ ਹੈ, ਅਸੀਂ ਯਾਰ ਸੀਆਈਡੀ ਵਾਲੇ ਆ, ਜਾਂ ਸੀਆਈਏ ਸਟਾਫ ਆ ਵੀ ਅਸੀਂ ਉੱਥੇ ਹੀ ਜਾ ਕੇ ਪੂਰਾ ਨਤਾਰਾ ਹੀ ਕਰਕੇ ਆਉਣਾ ਹੁੰਦਾ, ਗੱਲ ਸੁਣ ਕੇ ਆਉਣੀ ਹੁੰਦੀ। ਹੁਣ ਇੰਨਾ ਠੇਕਾ ਥੋੜੀ ਲਿਆ।
ਫਿਰ ਤਾਂ ਕੰਮ ਹੀ ਨਿਬੜ ਜਾਣਾ ਸੀਆਈਡੀ ਤੇ ਪੁਲਿਸ ਦਾ।
ਫਿਰ ਪੁਲਿਸ ਵਾਲੇ ਹਟਾ ਦਿਓ, ਫਿਰ ਤੁਸੀਂ ਸਾਨੂੰ ਜ਼ਿੰਮੇਵਾਰੀ ਦੇ ਦਿਓ ਜਾਂਚ ਜੂੰਚ ਕਰਨ ਦੀ।
ਪੱਤਰਕਾਰ ਦਾ ਕੰਮ
ਪੱਤਰਕਾਰ ਥਾਣਿਆਂ 'ਚ ਬਹਿ ਜਾਂਦੇ ਆ, ਉੱਥੇ ਆਇਆ ਕਰੋ, ਰਾਪਟ ਨਾਲ ਲਿਖਾਇਆ ਕਰੋ, ਵੀਡੀਓ ਬਣਾਇਆ ਕਰੋ, ਫਿਰ ਦੂਜੀ ਪਾਰਟੀ ਆ ਜਾ ਕਰੋ, ਉਹ ਵੀ ਰਾਪਟ ਨਾਲ ਲਿਖਾਇਆ ਕਰੋ, ਵੀਡੀਓ ਬਣਾਇਆ ਕਰੋ, ਨੈਟ ਤੇ ਪਾ ਦਿਆ ਕਰੋ। ਲੋਕਾਂ ਨੇ ਜਿਹਦੇ ਕਮੈਂਟ ਆ ਜਿਹਦੇ ਹੱਕ 'ਚ ਕਰਤੇ ਉਹ ਬੰਦਾ ਸੱਚਾ ਹੀ, ਦੂਜਾ ਝੂਠਾ ਹੈ, ਬਸ ਆਹ ਕੰਮ ਚਲਾ।
ਫਿਰ ਤਾਂ ਸਾਰੇ ਸਰਕਾਰ ਦੇ ਸਾਰੇ ਮਹਿਕਮੇ ਖਾਲੀ ਹੋ ਜਾਣਗੇ ਫਿਰ ਪੱਤਰਕਾਰੀ ਜੇ
ਨਹੀਂ। ਪੁਲਿਸ ਵਿਚਾਰੀ ਖਤਰੇ 'ਚ ਆ। ਮੈਂ ਕਹਿੰਦੀ ਆ ਮੇਰੇ ਨਾਲ ਪਹਿਲਾਂ ਤੁਸੀਂ ਪੁਲਿਸ ਲਈ ਲੜੋ ਬਾਈ, ਮੈਂ ਮੇਰੇ ਨਾਲ ਮੇਰੇ ਨਾਲ ਬਾਅਦ 'ਚ ਖੜ ਜਾਓ, ਪਹਿਲਾਂ ਪੁਲਿਸ ਨਾਲ ਖੜ ਜਾਓ। ਇਹ ਵਿਚਾਰੀ ਬਾਹਰ ਪਰਦਾ ਪਾਸੇ ਕਰਕੇ ਭੀੜ ਵੇਖਦੀ ਆ ਵੀ ਭੀੜ ਕਿੱਧਰ ਵੱਧਦਾ, ਅੱਛਾ ਗਗਨ ਵੱਲ ਵੱਧਦਾ, ਫਿਰ ਅੱਜ ਇਹਦੇ ਹੱਕ 'ਚ ਕਰ ਦਿੰਦੇ ਫੈਸਲਾ, ਅੱਛਾ ਇੱਧਰ ਵੱਧਦਾ ਨੌਨੇ ਵਾਲਾ ਨਾ ਇੱਧਰ ਕਰ ਦਿੰਦੇ ਫੈਸਲਾ। ਇਹ ਤੇ ਵਿਚਾਰੀ ਮਜਬੂਰ ਆ, ਲਾਚਾਰ ਹੋਈ ਪਈ ਹੈ। ਹੈ ਇਹਨਾਂ ਨੂੰ ਬੰਦੇ ਕੁੱਟ ਜਾਂਦੇ ਆ ਕੇ ਤਲਵਾਰਾਂ ਨਾਲ, ਗੁੰਡੇ ਇਹਨਾਂ ਨੂੰ ਕੁੱਟ ਜਾਂਦੇ ਆ, ਥਾਣਿਆਂ ਤੇ ਹਮਲੇ ਹੋ ਜਾਂਦੇ ਆ, ਥਾਣਿਆਂ ਦੇ ਵਿੱਚ ਪੁਲਿਸ ਵਾਲੇ ਕੁੱਟੇ ਜਾਂਦੇ ਆ, ਬੀਬੀਆਂ ਕੁੱਟੀਆਂ ਜਾਂਦੀਆਂ, ਗੁੱਤਾਂ ਪੱਟ ਦਿੰਦੇ ਆ ਉਹਨਾਂ ਦੀਆਂ। ਹੈ ਇਹ ਤਾਂ ਵਿਚਾਰੀ ਖੁਦ ਵਿਚਾਰੀ ਵਿਚਾਰੀ ਮਦਦ ਦੀ ਲਈ ਤਰਸਯੋਗ ਹਾਲਾਤ ਤਾਂ ਪੁਲਿਸ ਦੇ ਹੋਏ ਪਏ ਆ। ਇਹ ਸਵਾਹ ਸਾਡੀ ਰੱਖਿਆ ਕਰੂਗੀ ਹੈ। ਤੇ ਬਾਕੀ ਐਸਐਸਪੀ ਸਾਹਿਬ ਆ ਜਿਹੜੀ ਫਰੀਦਕੋਟ ਵਾਲੀ ਹੈ, ਇਹ ਬੀਬੀ ਬਾਰੇ ਮੈਂ ਜ਼ਰੂਰ ਇੱਕ ਸ਼ਬਦ ਕਹਿਣਾ ਹੈ। ਇੱਕ ਨਾਲੀ ਦੇ ਮੁੱਦੇ ਤੇ ਨਾ ਇਹਨੇ ਛੇ ਮਹੀਨੇ ਲਾਤੇ ਮਾਂ ਦੀ ਧੀ ਨੇ। ਛੇ ਮਹੀਨਿਆਂ ਦੇ ਵਿੱਚ ਨਾ ਛੇ ਮਹੀਨਿਆਂ ਦੇ ਵਿੱਚ ਕੋਈ ਕਾਨੂੰਨ ਪਾਸ ਹੋ ਜਾਂਦਾ, ਛੇ ਮਿੰਟਾਂ 'ਚ ਹੋ ਜਾਂਦਾ, ਉਹ ਵੀ ਸੌਖਾ ਪਾਸ ਹੋ ਜਾਂਦਾ।
ਹੂੰ
ਇੱਕ ਨਾਲੀ ਨਹੀਂ ਬਣੀ ਇਹਦੇ ਤੋਂ, ਨਾਲੀ ਨਹੀਂ ਬਣੀ, ਬਾਕੀ ਗੱਲਾਂ ਤਾਂ ਪਰੇ ਰਹਿ ਗਈਆਂ।
ਹੂੰ
ਇਹਨਾਂ ਕੀ ਵਿਚਾਰੀ ਨੇ ਮੇਰਾ ਮੇਰੀ ਕੀ ਸਪੋਰਟ ਕਰਨੀ ਹੈ ਜਾਂ ਕੀ ਮੇਰੇ ਮਸਲੇ ਦੇ ਉੱਤੇ ਜਾਂਚ ਕਰਨੀ ਹੈ। ਮੈਂ ਕਹਿੰਦੀ ਆਵਾਜ਼ ਦੀ ਜਾਂਚ ਕਰ ਲਓ ਪਹਿਲਾਂ, ਆਪਾਂ ਫੇਰ ਵੇਖ ਲਾਂਗੇ ਆਵਾਜ਼ ਤੁਹਾਡੀ ਹੈਗੀ ਹੈ ਕਿ ਹੈ ਨਹੀਂ। ਠੀਕ ਹੈ, ਜੇ ਤੁਹਾਡੀ ਹੋਈ ਤੁਸੀਂ ਕੀ ਕਰੋਗੇ? ਠੀਕ ਹੈ, ਜੇ ਤੁਹਾਡੀ ਨਿਕਲੇ ਫਿਰ ਤੁਹਾਡੇ ਤੁਹਾਡੀ ਕੀ ਬਣੂਗੀ? ਫਿਰ ਜੇ ਅੜਨ ਦੀ ਗੱਲ ਹੈ ਨਾ ਫਿਰ ਆਏਂ ਆ ਜਾਓ। ਵੈਸੇ ਤਾਂ ਮੈਂ ਉਸ ਚੀਜ਼ ਲਈ ਜ਼ਿੰਮੇਵਾਰ ਨਹੀਂ ਹੈਗੀ ਵੀ ਉਹ ਆਵਾਜ਼ ਤੁਹਾਡੀ ਹੈਗੀ ਹੈ ਕਿ ਹੈ ਨਹੀਂ, ਉਹਦਾ ਉਹ ਬੰਦਾ ਜ਼ਿੰਮੇਵਾਰ ਹੈ ਜਿਹਨੇ ਮੈਨੂੰ ਲਿਖ ਕੇ ਦਿੱਤਾ ਹੋਇਆ, ਐਫੀਡੈਵਿਟ ਦਿੱਤਾ ਹੋਇਆ, ਉਹ ਬੰਦਾ ਜ਼ਿੰਮੇਵਾਰ ਆ, ਮੈਂ ਥੋੜੀ ਉਹਦੀ ਉਹਦੀ ਜ਼ਿੰਮੇਵਾਰ ਹੈਗੀ ਆ। ਪਰ ਫਿਰ ਵੀ ਜੇ ਅੜੀ ਦੀ ਗੱਲ ਤੇ ਆ ਜਾਂਦੇ ਹੋ ਤੁਸੀਂ ਵੀ ਹਾਂ ਤੂੰ ਆਏ ਆ ਜਾਂ ਆ ਤੂੰ ਗਲਤੀਆਂ, ਫਿਰ ਤੁਸੀਂ ਚਲੋ ਜਾਂਚ ਹੀ ਕਰਾ ਲਓ, ਤੁਸੀਂ ਜਾਂਚ ਹੀ ਕਰਾ ਲਓ ਪਹਿਲਾਂ ਕੈਮਰੇ ਤੇ ਸਾਰਾ ਮੀਡੀਆ ਸੱਦ ਕੇ ਨਾ ਉੱਤੇ ਬਹਿ ਕੇ ਜਾਂਚ ਕਰਾਓ। ਕੀ ਕਲੇਸ਼ ਹੈ ਇਹ, ਅੰਦਰੋਂ ਅੰਦਰ ਹੀ ਆਪ ਪਿੱਛੇ ਲੜੀ ਜਾਂਦੇ, ਆਵਾਜ਼ਾਂ ਪਿੱਛੇ ਲੜੀ ਜਾਂਦੇ ਆ। ਕਮਾਲ ਹੋ ਗਈ, ਪੰਜਾਬ ਦੇ ਏਡੇ ਏਡੇ ਮੁੱਦੇ ਪਏ ਆ, ਤੁਹਾਨੂੰ ਆਵਾਜ਼ਾਂ ਦੀ ਪਈ ਹੈ ਵੀ ਸਾਡੀ ਆਵਾਜ਼ ਹੈ ਨਹੀਂ। ਕਿਤੇ ਤੁਸੀਂ ਗੁਰਲੇਜ ਅਖਤਰੋਂ ਵੀ ਤੁਹਾਡੀ ਆਵਾਜ਼ ਬਦਲਤੀ ਕਿਸੇ ਨੇ ਹੈ? ਕੀ ਕੀ ਹੈ ਗੱਲ, ਕੀ ਹੈ ਇਹ? ਫਿਰ ਤੁਸੀਂ ਕਿਉਂ ਮੰਗੇ ਪੈਸੇ? ਚਾਹੇ ਤੁਸੀਂ ਸਾਜ਼ਿਸ਼ ਦੇ ਤਹਿਤ ਮੰਗੇ ਜਾਂ ਤੁਸੀਂ ਟਰੈਪ ਲਾਇਆ, ਮੈਨੂੰ ਨਹੀਂ ਪਤਾ। ਨਾ ਲਾਉਂਦੇ ਭਰਾਵਾ, ਹੁਣ ਅਗਲੇ ਤਾਂ ਕਰਨਗੇ।
ਪਰਚੇ ਨੂੰ ਲੈ ਕੇ ਮਨੋਬਲ ਡੋਲਿਆ ਗਗਨ ਵੀ ਜਿਵੇਂ ਤੁਸੀਂ ਲੜਕੀ ਹੋ ਹਨਾ, ਮੰਨ ਲਾ ਔਖਾ ਹੋ ਜਾਂਦਾ, ਪਰਚਾ ਪੈ ਜਾਂਦਾ, ਭੁਗਤਣਾ ਪੈਂਦਾ ਜਾਂ ਹੋਰ ਗੱਲਾਂ ਬਹੁਤ ਚੀਜ਼ਾਂ ਕਰਨੀਆਂ ਪੈਂਦੀਆਂ, ਕਚਹਿਰੀਆਂ ਦੇ ਚੱਕਰ ਲਾਉਣੇ ਪੈਂਦੇ ਆ, ਮਨੋਬਲ ਡੋਲਿਆ?
ਮੈਨੂੰ ਨਾ ਇਹ ਬਾਹਲੀ ਵੱਡੀ ਗੱਲ ਹੋ ਜੂਗੀ। ਅਸੀਂ ਕਿੰਨਾਂ ਦੀ ਕੌਮ ਚੋਂ ਆ ਤੇ ਸਾਡੇ ਨਾਲ ਦੀਆਂ ਜਾਂ ਸਾਡੀਆਂ ਜਿਹੜੀਆਂ ਮਾਈ ਭਾਗੋ ਦੀਆਂ ਵਾਰਸਾਂ ਅਸੀਂ ਹਨਾ, ਤੇ ਸਾਨੂੰ ਕਦੇ ਨਹੀਂ ਐਂ ਲੱਗਣਾ ਚਾਹੀਦਾ ਵੀ ਸਾਹਮਣੇ ਭੀੜ ਆ ਜਾਂ ਪਰਚਾ ਜਾਂ ਜੇਲ੍ਹ ਆ, ਕੀ ਆ ਫਿਰ ਕੀ ਆ, ਸਾਡੇ ਵਾਸਤੇ ਹੀ ਬਣੀਆਂ, ਜਾ ਆਵਾਂਗੇ, ਕੋਈ ਗੱਲ ਨਹੀਂ, ਵੇਖ ਆਵਾਂਗੇ ਕੀ ਕੁਛ ਹੁੰਦਾ ਹਨਾ।
ਹੂੰ
ਕਿੱਡੀ ਗੱਲ ਹੈ ਇਹ, ਫਿਰ ਕੀ ਹੋ ਜਾਊਗਾ, ਇੱਕ ਕੁੜੀ ਤੇ ਪਰਚਾ ਹੋ ਜਾਊਗਾ ਤੇ ਕੀ ਹੋ ਜਾਊਗਾ?
ਮੁੰਡਿਆਂ ਤੇ ਵੀ ਹੁੰਦੀ ਹੀ ਆ, ਉਹ ਅਸੀਂ ਬਰਾਬਰੀ ਦੀ ਰੌਲਾ ਪਾਉਂਦੀਆਂ ਰਹਿੰਦੀਆਂ ਹਨਾ, ਫਿਰ ਕੀ ਹੋ ਜਾਊਗਾ।
ਹੂੰ।
ਪਰ ਰੌਲਾ ਇਹ ਆ ਵੀ ਇਹ ਗਲਤ ਆ, ਜਿਹੜੀ ਚੀਜ਼ ਬਣਦੀ ਆ ਮੇਰੇ ਤੇ ਉਹ ਕਰ ਦੋ, ਜਿਹੜੀ ਬਣਦੀ ਉਹ ਕਰ ਦੋ, ਇਹ ਬਣਦੀ ਨਹੀਂ ਹੈਗੀ।
ਬਾਅਦ ਚ ਫਿਰ ਸਮਝੌਤੇ ਦੀ ਵੀ ਗੱਲ ਆਉਂਦੀ ਹੈ ਨਾ, ਕਹਿੰਦਾ ਅਗਲਾ ਕਹਿੰਦਾ ਸਮਝੌਤਾ ਕਰ ਲਈਏ, ਕਿੱਧਰ ਚੱਕਰਾਂ 'ਚ ਪਾਵਾਂਗੇ।
ਤੇ ਸਮਝੌਤਾ ਇਹਦੇ ਵਿੱਚ ਫਿਰ ਤੁਸੀਂ ਮੰਨ ਲਓ, ਤੁਸੀਂ ਮੰਨ ਲਓ ਫਿਰ ਵੀ ਇਹ ਆਡੀਓ ਤੁਹਾਡੀ ਹੈ ਜਾਂ ਇਹ ਕਦੋਂ ਦੀ ਹੈ, ਤੁਸੀਂ ਦੱਸ ਦਿਓ।
ਹੂੰ
ਠੀਕ ਹੈ। ਦੂਜੀ ਗੱਲ ਸਮਝੌਤੇ 'ਚ ਇਹ ਹੋ ਜੂ, ਤੁਸੀਂ ਆਪਦਾ ਪੱਖ ਰੱਖਣਾ, ਤੁਸੀਂ ਕਹਿ ਦਿਓ ਨਹੀਂ ਨਹੀਂ ਹੈਗੀ ਸਾਡੀ, ਕਹਿ ਦਿਓ ਮੈਨੂੰ ਕੀ ਆ, ਉਹ ਤਾਂ ਲੋਕਾਂ ਨੇ ਵੇਖਣਾ ਵੀ ਤੁਹਾਡੀ ਹੈ ਕਿ ਤੁਹਾਡੀ ਨਹੀਂ ਹੈਗੀ। ਹੁਣ ਲੋਕ ਕਹਿ ਰਹੇ ਆ, ਮੈਂ ਥੋੜੀ ਕਮੈਂਟ ਕਰਾ ਰਹੀ ਆ, ਐਡਾ ਮੇਰਾ ਕਿੱਡਾ ਕੁ ਨੈਟਵਰਕ ਆ ਜਾਂ ਐਡੀ ਮੈਂ ਕਿੰਨੀ ਕੁ ਵਿਹਲੀ ਆ ਹਨਾ ਵੀ ਜਿਹੜੀ ਤੁਹਾਡੇ ਖਿਲਾਫ ਹੀ ਸਾਜ਼ਿਸ਼ਾਂ ਰਚੀ ਜਾਊਂਗੀ। ਇਹ ਬਹੁਤ ਬੇਤੁਕੀਆਂ ਗੱਲਾਂ ਨੇ।
ਤੁਸੀਂ ਆਡੀਓ ਜਦੋਂ ਪਾਈ ਤੇ ਤੁਹਾਨੂੰ ਕੋਈ ਫੋਨ ਨਹੀਂ ਆਇਆ ਉਹਨਾਂ ਦਾ ਵੀ ਤੁਸੀਂ ਭਾਈ ਸਾਡੀ ਇਹ ਚਲਾਈ ਜਾਂਦੇ ਹੋ? ਸਾਨੂੰ ਤੁਸੀਂ
ਨੰਬਰ ਉਹਨਾਂ ਨੂੰ ਬਹੁਤ ਆਸਾਨੀ ਨਾਲ ਮਿਲ ਸਕਦਾ ਮੇਰਾ, ਕੋਈ ਵੱਡੀ ਗੱਲ ਨਹੀਂ ਹੈਗੀ।
ਸਿੱਧਾ ਪਰਚਾ ਹੀ ਕਰਵਾਇਆ?
ਹਾਂ, ਉਹ ਵੀ ਉਹ ਵੀ ਨਹੀਂ ਦੱਸਿਆ। ਇੱਕ ਬੰਦਾ ਹੁੰਦਾ ਪਰਚਾ ਕਰਵਾ ਕੇ ਕੋਈ ਫੋਨ ਫਾਨ ਆਉਂਦਾ ਹੈ ਨਾ ਥਾਣੇ ਤੋਂ, ਮੈਨੂੰ ਉਹ ਵੀ ਨਹੀਂ ਆਉਂਦਾ। ਮੈਂ ਤਾਂ ਇਹ ਹੈਰਾਨ ਆ ਵੀ ਪਤਾ ਨਹੀਂ ਕਿਉਂ ਇਹ ਚੋਰੀ ਨਾ ਨਾ ਨਾ, ਕੋਈ ਅਜੇ ਤੱਕ ਕੋਈ ਨਹੀਂ ਹੋਇਆ।
ਪ੍ਰਸ਼ਾਸਨ ਵੱਲੋਂ ਵੀ ਹੋਇਆ ਸੰਪਰਕ ਕੋਈ ਵੀ ਤੁਹਾਡੇ ਤੇ ਪਰਚਾ? ਹੂੰ
ਤੇ ਮੈਂ ਤਾਂ ਹੈਰਾਨ ਆ ਕਿਵੇਂ। ਬਾਕੀ ਜੇ ਆਡੀਓ ਦੀ ਗੱਲ ਆ ਨਾ ਬਾਈ, ਮੰਨ ਲਓ ਜੇ ਇੱਕ ਐਮਐਲਏ ਦੀ ਪੈ ਗਈ ਹਨਾ, ਕਿਸੇ ਪੱਤਰਕਾਰ ਨੇ ਪਾਤੀ, ਤੇ ਦੂਜੇ ਬੰਨੇ ਇਹਨਾਂ ਦੀ ਪੈ ਗਈ, ਤੁਸੀਂ ਮੇਰੀ ਪਾ ਦਿਓ ਕੋਈ ਹੈ ਜਿੱਥੇ ਵਿਕਾਊ ਆ, ਮੈਨੂੰ ਵਿਕਾਊ ਕਹਿੰਦੇ ਆ, ਤੁਸੀਂ ਮੇਰੀ ਕਿਤੇ ਪੈਸੇ ਮੰਗਦੀ ਦੀ, ਪੈਸੇ ਲੈਂਦੀ ਦੀ ਕੋਈ ਟ੍ਰਾਂਜੈਕਸ਼ਨ ਹਿਸਟਰੀ ਜਾਂ ਫਿਰ ਤੁਸੀਂ ਕੁਝ ਵੀ ਕੁਝ ਵੀ ਕੋਈ ਵੀ ਇੱਕ ਸਬੂਤ ਪਾ ਦਿਓ, ਮੈਂ ਤੁਹਾਡੇ ਤੇ ਨਾ ਕਦੇ ਇਤਰਾਜ਼ ਕਰਾਂ, ਮੈਂ ਉਹਦਾ ਸਪਸ਼ਟੀਕਰਨ ਜ਼ਰੂਰ ਦੇਵਾਂਗੀ।
ਹੂੰ ਹੂੰ ਜਿਵੇਂ ਤੁਹਾਨੂੰ ਕਹਿੰਦੇ ਵੀ ਉਹ ਵਿਕਾਊ ਆ ਜਾਂ ਹੂੰ ਹੂੰ
ਤੇ ਇਹ ਨਹੀਂ ਵੀ ਜਿਹੜਾ ਪੱਤਰਕਾਰ ਤੁਸੀਂ ਸੱਦਿਆ ਹੋਇਆ ਮੇਰੀ ਅੜੀ ਹੋਈ ਆ ਵੀ ਉਸੇ ਨੂੰ ਦੇਣੀ ਹੈ।
ਹੂੰ।
ਜਵਾਕਾਂ ਨੂੰ ਰੋਣ ਲੱਗ ਜਾਂਦੇ, ਇਹ ਹੀ ਖਿਡਾਉਣਾ ਚਾਹੀਦਾ, ਇਹ ਹੀ ਖਿਡਾਉਣਾ ਚਾਹੀਦਾ, ਜਵਾਕਾਂ ਵਾਲੀਆਂ ਗੱਲਾਂ ਹੁੰਦੀਆਂ। ਮੈਨੂੰ ਕੋਈ ਵੀ ਵੀਰ ਭਾਈ ਮੇਰਾ ਆਊਗਾ ਇਸ ਮੁੱਦੇ ਤੇ ਗੱਲ ਕਰਨ ਤੇ ਮੈਂ ਉਹਦੇ ਨਾਲ ਗੱਲ ਕਰ ਲੂੰਗੀ, ਠੀਕ ਹੈ। ਮੈਂ ਉਹਨੂੰ ਕਹਿ ਦੂੰਗੀ ਵੀ ਭਾਈ ਹਾਂ, ਜੇ ਉਹਨੇ ਮੈਨੂੰ ਸਵਾਲ ਕੀਤਾ, ਜੇ ਸਵਾਲ ਕੀਤਾ ਵੀ ਭੈਣੇ ਤੁਹਾਡਾ ਉਹ ਰੌਲਾ, ਉਹ ਚ ਤੁਹਾਨੂੰ ਤੁਹਾਡੀ ਉਹ ਆਡੀਓ ਚੱਲੀ ਹੈ, ਤੇ ਮੈਂ ਉਹਦਾ ਸਪਸ਼ਟੀਕਰਨ ਦੇ ਦੂੰ ਵੀ ਭਾਈ ਮੇਰੀ ਹੈ ਕਿ ਨਹੀਂ।
ਹੂੰ
ਲੋਕ ਬਹੁਤ ਸਿਆਣੇ ਆ, ਜੇ ਮੈਂ ਮੁੱਕਰੂੰਗੀ ਜੇ ਮੈਂ ਮੁੱਕਰੂੰਗੀ ਤੇ ਲੋਕਾਂ ਮੈਨੂੰ ਮਨੋਂ ਲਾਹ ਦੇਣਾ, ਤੇ ਜੇ ਸਗੋਂ ਮੰਨੂੰਗੀ ਵੀ ਹਾਂ ਮੇਰੀ ਹੋਈ ਆ, ਫਿਰ ਲੋਕ ਸ਼ਾਇਦ ਮਾੜਾ ਮੋਟਾ ਆਖਣ ਵੀ ਹਾਂ ਵੀ ਅਗਲੀ ਕਹਿੰਦੀ ਪਈ ਆ, ਜਾਂ ਉਹਦਾ ਪਿੱਛੇ ਦਾ ਰੀਜ਼ਨ ਦੱਸੂਗੀ। ਤੁਸੀਂ ਨਾ ਰੀਜ਼ਨ ਦਾ ਤਾਂ ਚਿੱਟਾ ਹੀ ਜਵਾਬ ਦੇ ਦਿੰਦੇ ਹੋ। ਕਹਿੰਦੇ ਹਾਂ ਇਹਨੇ ਐਡਿਟ ਕੀਤੀ, ਉਹਨਾਂ ਦੇ ਘਰੇ ਬਹਿ ਕੇ ਐਡਿਟ ਕੀਤੀ, ਜਿਵੇਂ ਮੇਰੇ ਮਤਲਬ ਇਹਨਾਂ ਨੇ ਮੱਥੇ ਮੁੱਥੇ ਤੇ ਕੈਮਰੇ ਲਾਏ ਹੁੰਦੇ ਆ ਵੀ ਇਦਾਂ ਕਰਦੇ ਆ, ਜਵਾਕਾਂ ਵਾਲੀਆਂ ਗੱਲਾਂ ਕਰਦੇ, ਉਹੋ ਜਿਹੇ ਪੁਲਿਸ ਵਾਲੇ ਜਿਹੜੇ ਜਾਂਚ ਨਹੀਂ ਕਰਦੇ, ਪੁੱਛਦੇ ਹੀ ਨਹੀਂ, ਬਸ ਦਵਾ ਦਾ ਪਰਚਾ ਕੱਟਣ ਦੀ ਕਰਦੇ ਆ।
ਅੱਛਾ। ਹੂੰ। ਹੂੰ।
ਤੇ ਮੈਨੂੰ ਤਾਂ ਸਭ ਤੋਂ ਜ਼ਿਆਦਾ ਤਰਸ ਪੁਲਿਸ ਤੇ ਆਉਂਦਾ, ਉਦੋਂ ਜ਼ਿਆਦਾ ਇਹਨਾਂ ਤੇ ਆਉਂਦਾ ਵੀ ਤੁਸੀਂ ਪੰਜਾਬ ਦਾ ਮਾਹੌਲ ਕੀ ਸੀ ਤੇ ਕੀ ਬਣਾਤਾ, ਠੀਕ ਹੈ।
ਤੇ ਕੀ ਰਣਨੀਤੀ ਰਹੂਗੀ ਹੁਣ ਅਗਲੇ ਜਿਹੜਾ ਤੋਂ ਪਰਚਾ ਹੁੰਦਾ, ਤੁਹਾਨੂੰ ਜਾਣਾ ਵੀ ਪੈਣਾਗਾ, ਕੀ ਅੱਗੇ ਤੁਹਾਡਾ ਕੀ ਰਹੂਗਾ ਪਲਾਨ ਇਸ ਨੂੰ ਲੈ ਕੇ?
ਮੈਂ ਲੋਕਾਂ ਤੇ ਛੱਡਿਆ ਹੋਇਆ ਜੀ, ਜੇ ਲੋਕ ਚਾਹਣਗੇ ਵੀ ਅਸੀਂ ਗਗਨ ਤੇ ਪਰਚਾ ਨਹੀਂ ਹੋਣ ਦੇਣਾ, ਰੱਦ ਕਰਾਉਣਾ, ਤੇ ਮੈਂ ਉਹਨਾਂ ਦੇ ਨਾਲ ਤੁਰੂੰਗੀ। ਜੇ ਲੋਕ ਕਹਿਣਗੇ ਕਿ ਨਹੀਂ ਤੇਰੀ ਗਲਤੀ ਆ, ਠੀਕ ਹੈ, ਤੇ ਤੂੰ ਸਜ਼ਾ ਕੱਟ, ਤੇ ਮੈਨੂੰ ਕੋਈ ਇਤਰਾਜ਼ ਨਹੀਂ ਇਸ ਗੱਲ 'ਚ। ਪਰ ਹਾਂ, ਆਪਾਂ ਆਪਦੇ ਵੱਲੋਂ ਕਾਨੂੰਨ ਦੀ ਲੜਾਈ ਮੈਂ ਆਪਦੇ ਵੱਲੋਂ ਲੜੂੰਗੀ, ਜਿੰਨੀ ਕੁ ਮੇਰੀ ਪਹੁੰਚ ਆ ਹਨਾ ਉਹਨਾਂ ਕੁ ਮੈਂ ਲੜੂੰਗੀ। ਮੈਂ ਆਪਦੀ ਪ੍ਰੋਟੈਕਸ਼ਨ ਵਾਸਤੇ ਹਾਈ ਕੋਰਟ ਸੁਪਰੀਮ ਕੋਰਟ ਜਾਣਾ ਪਿਆ ਤਾਂ ਜਾਊਂਗੀ, ਕਿਉਂਕਿ ਮੈਨੂੰ ਪਤਾ ਹੈ ਕਿ ਬੋਲਣ ਦਾ ਸਾਰਿਆਂ ਨੂੰ ਅਧਿਕਾਰ ਹੈ, ਠੀਕ ਹੈ, ਤੁਸੀਂ ਕਿਵੇਂ ਉੱਠ ਕੇ ਕਿਸੇ ਵੀ ਬੰਦੇ ਦੇ ਉੱਤੇ ਬੋਲ ਸਕਦੇ ਹੋ, ਅਸੀਂ ਕਿਉਂ ਨਹੀਂ ਬੋਲ ਸਕਦੇ? ਮਤਲਬ ਤੁਹਾਡੇ ਵਾਰੀ ਦੇਸ਼ ਦਾ ਕਾਨੂੰਨ ਅਲੱਗ ਆ, ਸਾਡੇ ਲਈ ਅਲੱਗ ਆ। ਇਹ ਦੋਗਲੇਪਨ ਤੁਹਾਡੇ ਚ ਹੋਣਗੇ, ਮੇਰੇ ਚ ਹੈ ਨਹੀਂ।
ਐਡੀਟਿੰਗ ਦੀ ਗੱਲ ਆਉਂਦੀ ਹੈ ਤਾਂ ਵਿੱਚ ਇਹ ਲਿਖਿਆ ਵੀ ਇਹ ਪੁਰਾਣੀ ਆਡੀਓ ਹੈ ਤੇ ਇਹ ਝੂਠੀ ਸਾਬਤ ਕੀਤੀ ਗਈ ਸੀ, ਫਿਰ ਤੁਸੀਂ ਤਾਂ ਉਹ ਐਡਿਟ ਕਿਵੇਂ ਕੀਤੀ ਹੋਈ? ਉਹ ਪਹਿਲਾਂ ਹੀ ਮੰਨੇ ਹੀ ਜਾਂਦੇ ਵੀ ਆਡੀਓ ਤਾਂ ਹੈਗੀ ਹੈ ਪਰ ਪੁਰਾਣੀ ਹੈ, ਝੂਠੀ ਹੈ, ਤੇ ਫਿਰ ਉਹ ਤੁਸੀਂ ਐਡਿਟ ਕਰਨ ਵਾਲਾ ਦਾ ਵਿੱਚ ਮਸਲਾ।
ਝੂਠੀ ਹੈ। ਇੱਕ ਬੰਨੇ ਹਾਂ, ਇੱਕ ਬੰਨੇ ਮੰਨੀ ਜਾਂਦੇ ਆ ਵੀ ਇਹ ਪੁਰਾਣੀ ਆਡੀਓ, ਇੱਕ ਬੰਨੇ ਕਹਿੰਦੇ ਐਡਿਟ ਕੀਤੀ ਹੈ। ਮਤਲਬ ਮੈਨੂੰ ਤੁਹਾਡੀ ਨਹੀਂ ਸਮਝ ਆਉਂਦੀ ਭਰਾਵੋ ਵੀ ਤੁਸੀਂ ਪਹਿਲਾਂ ਨਾ ਘਰੇ ਵਿਚਾਰ ਬਣਾ ਲਿਆ ਕਰੋ ਵੀ ਅਸੀਂ ਕਿਸੇ ਤੇ ਪਰਚਾ ਦੇਣ ਚੱਲੇ ਆ, ਇਹਨਾਂ ਨਾਲ ਕੋਈ ਪੋਲੀਟੀਕਲ ਸ਼ੈ ਹੈਗੀ ਆ, ਠੀਕ ਹੈ, ਜਿਹੜੀ ਇਹ ਲੱਗੇ ਹੋਏ ਆ ਨਾ ਪਾੜਾ ਪਾਉਣ ਦੋ ਜਾਤਾਂ ਦਾ, ਇਹਨਾਂ ਨੂੰ ਬਹੁਤ ਵੱਡੀ ਸਪੋਰਟ ਹੈ ਪੰਜਾਬ ਦੇ ਵਿੱਚ ਕਿਸੇ ਹੋਰ ਪਾਰਟੀ ਨੂੰ ਪੰਜਾਬ 'ਚ ਲਿਆਉਣ ਲਈ, ਬਹੁਤ ਵੱਡੀ ਸਪੋਰਟ ਹੈ ਇਹਨਾਂ ਨੂੰ। ਤੇ ਮੈਨੂੰ ਜਿੱਦੇ ਕਿਤੇ ਸਬੂਤ ਮਿਲ ਗਿਆ ਨਾ, ਜਾਂ ਹੋ ਸਕਦਾ ਮੇਰੇ ਕੋਲ ਹੋਣ ਹੀ, ਮੈਂ ਚਲਾ ਵੀ ਦੇਵਾਂਗੀ, ਠੀਕ ਹੈ, ਫਿਰ ਤੁਸੀਂ ਉਦੋਂ ਫੇਰ ਪਿੱਟਣਾ। ਤੁਸੀਂ ਮੈਂ ਕਹਿੰਨੀ ਆ ਨਾ ਜਿਹਨੂੰ ਮਰਜ਼ੀ ਲੈ ਆਇਓ, ਠੀਕ ਹੈ, ਤੇ ਮੈਂ ਇਹ ਧੌਣ ਟੁੱਟ ਜੂਗੀ, ਝੁਕਦੀ ਨਹੀਂ। ਮੈਨੂੰ ਮਾਣ ਆ ਉਹਦੀ ਧੌਣ ਤੇ ਵੀ ਇਹ ਟੁੱਟ ਸਕਦੀ ਹੈ, ਝੁਕਦੀ ਨਹੀਂ।
ਜੇ ਪੱਤਰਕਾਰ ਦੂਜਾ ਪੱਖ ਵੀ ਰੱਖਦਾ, ਜਿਵੇਂ ਤੁਸੀਂ ਗਮਦੂਰ ਸਿੰਘ ਹੋਰਾਂ ਦਾ ਪੱਖ ਰੱਖਦੇ ਰਹੇ chandbhan ਵਿੱਚ ਜਾ ਕੇ, ਤਾਂ ਉੱਥੇ ਕਿਹਾ ਜਾਂਦਾ ਕਿ ਜੱਟਵਾਦ ਦੀ ਗੱਲ ਕਰਦੇ ਆ। ਜੇ ਕੋਈ ਦੂਜਾ ਪੱਤਰਕਾਰ ਦੂਜੇ ਪਾਸੇ ਦੀ ਗੱਲ ਕਰਦਾ ਤਾਂ ਉਹਨੂੰ ਕਹਿੰਦੇ ਜਾਤਵਾਦ ਫੈਲਾਉਂਦਾ।
ਨਹੀਂ, ਉਦੋਂ ਬਾਅਦ ਚ ਤਾਂ ਮੈਂ ਤਿੰਨ ਚਾਰ ਸਟੋਰੀਆਂ ਇਹੋ ਜਿਹੀਆਂ ਕਰਕੇ ਆਈਆਂ ਅਦਰ ਪਿੰਡਾਂ 'ਚ, ਤੁਸੀਂ ਚੈਨਲ ਤੇ ਵੇਖਿਓ, ਜਿਹ 'ਚ ਮੈਨੂੰ ਲੱਗਦਾ ਸਾਰੇ ਵਿਚਾਰੇ ਕੋਈ ਐਸੀ ਭਾਈਚਾਰੇ ਨਾਲ ਸੰਬੰਧਿਤ ਹੈ, ਕੋਈ ਕਿਸੇ ਨਾਲ, ਉਹ ਮੈਨੂੰ ਬੁਲਾ ਲੈਂਦੇ, ਆਪੇ ਬੁਲਾ ਲੈਂਦੇ ਵੀ ਭੈਣ ਜੀ ਸਾਡਾ ਆਹ ਮਸਲਾ ਹੈ ਤੇ ਸਾਡੇ ਨਾਲ ਪੁਲਿਸ ਧੱਕਾ ਕਰ ਰਹੀ ਹੈ ਜਾਂ ਸਾਡੇ ਨਾਲ ਫਲਾਨਾ ਬੰਦਾ ਧੱਕਾ ਕਰ ਰਿਹਾ, ਤੇ ਮੈਂ ਤੇ ਜਾ ਕੇ ਕਰਦੀ ਹਾਂ, ਮੈਨੂੰ ਕੋਈ ਸੱਦੂਗਾ ਤੇ ਮੈਂ ਤੇ ਜਾਊਂਗੀ। ਲੋਕ ਨਹੀਂ ਇਹ ਸੋਚਦੇ ਤੇ ਨਾ ਮੈਂ ਸੋਚਦੀ ਹਾਂ। ਮੈਨੂੰ ਅੱਜ ਮੈਨੂੰ ਨਹੀਂ ਪਤਾ ਹੁੰਦਾ ਮੈਂ ਕਿਹੜੇ ਬੰਦੇ ਨਾਲ ਸਾਂਝੀ ਥਾਲੀ ਦੇ ਵਿੱਚ ਰੋਟੀ ਖਾ ਕੇ ਆ ਜਾਂਦੀ ਹਾਂ। ਮੇਰੇ ਮਨ ਦੇ ਵਿੱਚ ਜਾਂ ਮੇਰੇ ਪੂਰੇ ਪਰਿਵਾਰ ਦੇ ਮਨ 'ਚ ਕਿਤੇ ਵੀ ਇਹ ਚੀਜ਼ ਹੈ ਨਹੀਂ। ਅਸੀਂ ਵਧੀਆ, ਸਾਡੇ ਪਿੰਡ ਦੇ ਵਿੱਚ ਹੈ ਨਹੀਂ ਗੀ। ਤੁਸੀਂ ਪਿੰਡ 'ਚੋਂ ਜਾ ਕੇ ਲੋਕਾਂ ਦਾ ਪਿੰਡ ਮਤਲਬ ਉਹਦਾ ਹੁੰਦਾ ਹੈ ਨਾ, ਸਾਰਾ ਕੁਝ ਪਿੰਡ ਨੂੰ ਪਤਾ ਹੁੰਦਾ, ਤੁਸੀਂ ਕਿਸੇ ਨੂੰ ਪੁੱਛ ਲਓ। ਮੈਂ ਹਰੇਕ ਸਾਰੇ ਪਿੰਡ ਨਾਲ ਵਧੀਆ ਚੰਗਾ ਮੇਰਾ ਮਿਲਣਸਾਰ ਆ, ਵਰਤਦੀ ਹਾਂ, ਮੈਨੂੰ ਕੋਈ ਚੱਕਰ ਨਹੀਂ ਹੈਗਾ। ਇਹ ਐਵੇਂ ਹੀ ਬਣਾਈ ਜਾਂਦੇ ਆਪਦੇ ਕੋਲੋਂ ਹੀ। ਇਹਨਾਂ ਨੂੰ ਆਏ ਅਸੀਂ ਇਹ ਸਾਬਿਤ ਕਰੀਏ, ਇਹਦੇ ਇਹਨਾਂ ਕੋਲ ਆਪਦੇ ਕੋਲ ਇੱਕ ਪਾਸੜ ਜੇ ਹੈਗੇ ਆ ਨਾ ਚਾਰ ਝੋਲਾ ਝੋਲਾ ਚੱਕ ਜੇ, ਇਹਨਾਂ ਨੂੰ ਆਏ ਆ ਵੀ ਇਹਨੂੰ ਵੀ ਉਵੇਂ ਬਣਾ ਦਈਏ। ਮੈਨੂੰ ਨਹੀਂ ਤੁਸੀਂ ਬਣਾ ਸਕਦੇ, ਤੁਹਾਡੀਆਂ ਪੁਸ਼ਤਾਂ ਲੱਗ ਜਾਣਗੀਆਂ, ਠੀਕ ਹੈ। ਜਦੋਂ ਕਿਸੇ ਬੰਦੇ ਨੂੰ ਮਹਾਰਾਜ ਸਪੋਰਟ ਕਰਦਾ ਨਾ, ਜਿਹਦੇ ਮਗਰ ਹੱਥ ਹੋਵੇ ਗੁਰੂ ਮਹਾਰਾਜ ਦਾ, ਉਹਨੂੰ ਨਹੀਂ ਤੁਸੀਂ ਢਾਹ ਲਾ ਸਕਦੇ। ਉਹਨੂੰ ਆਪ ਉਹ ਕਿਤੇ ਵਿਧੀ ਬਣਾ ਰਿਹਾ ਹੁੰਦਾ। ਤੇ ਕੋਈ ਗੱਲ ਨਹੀਂ, ਤੁਸੀਂ ਜੇ ਜਿਹੜੀ ਚੀਜ਼ ਜਿਹੜਾ ਕੰਮ ਕੀਤਾ ਨਾ, ਇਹਨੇ ਤੁਹਾਡਾ ਹੀ ਜਿਹੜਾ ਅਕਸ ਹੈ ਹੋਰ ਖਰਾਬ ਕਰ ਦੇਣਾ।
ਗਗਨ, ਇੱਕ ਪਾਸੇ ਸੋਸ਼ਲ ਮੀਡੀਆ ਨੂੰ ਕਹਿੰਦੇ ਤਾਂ ਹਵਾ ਹੀ ਹੈ, ਵੈਸੇ ਹੀ ਗੱਲਾਂ, ਤਾਂ ਪਰਚੇ 'ਚ ਤੁਹਾਡਾ ਕੋਈ ਪ੍ਰੋਪਰ ਨਹੀਂ ਹੈਗਾ ਵੀ ਪਿੰਡ ਕੋਈ ਜਾਂ ਉਹ ਨਹੀਂ ਲਿਖਿਆ ਹੋਇਆ, ਕਿ ਤੁਹਾਨੂੰ ਸੋਸ਼ਲ ਮੀਡੀਆ ਤੋਂ ਹੀ ਚੱਕ ਲਿਆ ਵੀ ਕੋਈ ਪਤਾ ਹੀ ਨਹੀਂ ਤੁਹਾਡੇ ਬਾਰੇ ਵੀ ਤੁਸੀਂ ਕਿੱਥੋਂ ਹੋ, ਕੌਣ ਹੋ, ਕੀ ਤੁਹਾਡਾ ਅਤਾ ਪਤਾ ਹੈਗਾ?
ਹਾਂ, ਮੈਂ ਇੱਕ ਮਤਲਬ ਦੱਸਦੀ ਹਾਂ ਤੁਹਾਨੂੰ, ਇਹਨਾਂ ਨੂੰ ਨਹੀਂ ਪਤਾ ਵੀ ਮੈਂ ਕਿੱਥੋਂ ਆ। ਕੋਸ਼ਿਸ਼ ਕੀਤੀ ਹੋਣੀ ਆ ਪਰ ਨਹੀਂ ਪਤਾ ਲੱਗਿਆ ਵੀ ਮੈਂ ਕਿੱਥੋਂ ਆ। ਸੋਸ਼ਲ ਮੀਡੀਆ ਤੋਂ ਜਾਂ ਮਤਲਬ ਬਸ ਇੱਕ ਇੰਟਰਵਿਊ, ਇੱਕ ਇੰਟਰਵਿਊ ਵੀ ਇੱਕ ਹੀ ਸੁਣੀ ਆ, ਉਹੀ ਆਡੀਓ ਵਾਲੀ। ਇਹਨਾਂ ਨੂੰ ਉਹਨਾਂ ਉਹ ਬੰਦੇ ਤੇ ਨਹੀਂ ਗੁੱਸਾ ਚੜਿਆ, ਜੇ ਚੜਿਆ ਹੁੰਦਾ ਤਾਂ ਉਹਦੇ ਤੇ ਵੀ ਪਰਚੇ 'ਚ ਨਾਮ ਬਰਾਬਰ ਲਿਖਾਉਂਦੇ, ਜਿੰਨਾ ਮੇਰੇ ਤੇ ਚੜਿਆ ਉਹਦੇ ਨਾਲ ਇਹ ਪੰਗਾ ਹੀ ਨਹੀਂ ਲੈ ਰਹੇ। ਹੁਣ ਇਹਨਾਂ ਨੂੰ ਕੋਈ ਪੁੱਛਣ ਵਾਲਾ ਹੋਵੇ, ਜਿਹੜੇ ਨੇ ਬੋਲਿਆ ਜਾਂ ਜਿਹੜੇ ਨੇ ਆਡੀਓ ਚਲਵਾਈ ਆ, ਉਹਦੇ ਨਾਲ ਤੁਹਾਡੀ ਕੀ ਸਾਂਝ ਆ ਜਾਂ ਕੀ ਤੁਹਾਡਾ ਉਹਦੇ ਨਾਲ, ਉਹਦੇ ਤੋਂ ਤੁਹਾਨੂੰ ਕੀ ਡਰ ਹੈ?
ਉਹਦਾ ਤੁਸੀਂ ਨਾਮ ਹੀ ਨਹੀਂ ਲੈ ਰਹੇ। ਉਹ ਤੋਂ ਡਰਦੇ ਆ, ਪਤਾ ਹੈ ਵੀ ਉਹਦੇ ਕੋਲ ਜਿਹੜੀ ਆਡੀਓ ਹੈ ਜਾਂ ਜਿਹੜੀਆਂ ਗੱਲਾਂ ਨੇ ਉਹਨਾਂ ਦੇ ਉਹਦੇ ਕੋਲ ਪ੍ਰੂਫ ਹੈਗੇ ਨੇ, ਤੇ ਇਹ ਥਰਡ ਪਾਰਟੀ ਹੈ, ਇਹਨੂੰ ਵਿੱਚ ਘੜੀਸ ਲਓ, ਐਵੇਂ ਘੜੀਸ ਲਓ। ਮੈਨੂੰ ਕੋਈ ਨਹੀਂ। ਤੇਰੇ ਤੁਹਾਡੇ ਇਹਨਾਂ ਦੇ ਪਿੰਡ ਜਾ ਕੇ ਨਾ, ਤੁਹਾਨੂੰ ਮੈਂ ਕਹਿੰਦੀ ਆ, ਕੈਮਰੇ ਤੇ ਕਹਿੰਦੀ ਆ, ਇਹਨਾਂ ਦੇ ਪਿੰਡ ਜਾ ਕੇ ਇਹਨਾਂ ਬਾਰੇ ਇੰਟਰਵਿਊ ਕਰ ਲਓ, ਇਹਨਾਂ ਦੇ ਪਿੰਡ ਦੀ ਪੰਚਾਇਤ ਨਾਲ ਕਰ ਲਓ, ਕੋਈ ਵੀ ਮੈਂ ਕਹਿੰਦੀ ਆ ਬੰਦੇ ਚੱਕ ਲਓ ਜਾ ਕੇ, ਠੀਕ ਹੈ? ਇਹਨਾਂ ਦੀ ਜਥੇਬੰਦੀ ਦੇ ਬੰਦੇ ਨਾ ਹੋਣ, ਪਾਸੇ ਨਿਊਟਰਲ ਬੰਦੇ ਚੱਕ ਲਓ। ਨਾ ਇਹਨਾਂ ਦੇ ਖਿਲਾਫ ਤੁਹਾਡੀ ਇੰਟਰਵਿਊ ਨਿਕਲੇ ਤੇ ਤੁਸੀਂ ਮੇਰਾ ਨਾਂ ਵਟਾ ਦਿਓ। ਲੈ ਇਦੂ ਉੱਤੇ ਚੈਲੰਜ ਕੋਈ ਕੀ ਕਰੂਗਾ? ਤੇ ਨਾਲੇ ਇਹ ਕਿਸੇ ਵੀ ਬੰਦੇ ਨੂੰ ਸਾਡੇ ਪਿੰਡ ਭੇਜ ਦੇਣ। ਤੇ ਇਹ ਬਾਹਲਾ ਰੌਲਾ ਜਿਹਾ ਪਾਉਂਦੇ ਨਾ ਵੀ ਇਹ ਜਨਰਲ ਵਰਗ ਦਾ ਸਾਥ ਦੇ, ਮੈਂ ਕਹਿੰਦੀ ਆ ਦੂਜੇ ਪਾਸੇ ਭੇਜ ਦਿਓ, ਐਸਸੀ ਭਾਈਚਾਰੇ 'ਚ ਭੇਜ ਦਿਓ। ਸਾਰੇ ਇੰਨਾ ਜ਼ਿਆਦਾ ਇੰਨਾ ਇੰਨਾ ਜ਼ਿਆਦਾ ਮਤਲਬ ਮੈਨੂੰ ਪਿਆਰ ਕਰਦੇ ਆ ਸਾਰੇ, ਇੰਨਾ ਇੱਜ਼ਤ ਕਰਦੇ ਆ, ਇਹਨਾਂ ਨੂੰ ਲੱਗ ਪਤਾ ਜਾਊਗਾ ਵੀ ਤੁਹਾਡੇ 'ਚ ਤੇ ਮੇਰੇ 'ਚ ਫਰਕ ਕੀ ਆ, ਡਿਫਰੈਂਸ ਕੀ ਆ ਸਾਡੇ ਦੋਨਾਂ 'ਚ। ਬਸ ਕੋਈ ਨਹੀਂ, ਬੋਲੀ ਜਾਣ ਦੋ, ਉਹਨੇ ਵਿਚਾਰੇ ਕੀ ਕਰ ਸਕਦੇ ਆ। ਰਹੀ ਗੱਲ ਜਿਹੜੀ ਉਹ ਪਰ.ਚੇ ਦੀ, ਤਾਂ ਠੀਕ ਆ, ਲੋਕ ਜਿਹੜਾ ਫੈਸਲਾ ਕਰਨਗੇ, ਮੈਂ ਲੋਕਾਂ ਦੀ ਆ, ਖੜੇ ਮੱਥੇ ਉਹਨੂੰ ਕਬੂਲ ਕਰੂੰਗੀ, ਠੀਕ ਹੈ? ਤੇ ਮੈਨੂੰ ਕੋਈ ਡਰ ਭੈ ਨਹੀਂ ਹੈਗਾ ਇਸ ਚੀਜ਼ ਦਾ।
ਠੀਕ ਹੈ ਗਗਨ, ਸਮਾਂ ਦੇਣ ਲਈ ਤਾਂ ਗਗਨ ਸਿੱਧੂ ਜੋ ਪਰਚਾ ਹੁੰਦਾ ਤਾਂ ਗਗਨ ਸਿੱਧੂ ਨੇ ਕਿਹਾ ਕਿ ਗੱਲ ਲੋਕਾਂ ਤੇ ਛੱਡੀ ਜਾਂਦੀ ਹੈ, ਜੋ ਵੀ ਲੋਕ ਫੈਸਲਾ ਕਰਨਗੇ ਉਸੇ ਤਰੀਕੇ ਨਾਲ ਜਿਹੜਾ ਅੱਗੇ ਕਦਮ ਉਹ ਚੁੱਕਿਆ ਜਾਊਗਾ।
ਸ਼ੁਕਰੀਆ।
ਬਹੁਤ ਬਹੁਤ ਧੰਨਵਾਦ। ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਜੀ ਰਜਿੰਦਰ ਜੀ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਪੱਤਰਕਾਰ ਜਗਸੀਰ ਸਿੰਘ ਮਧੀਰ ਬੋਲਦਾ ਸੀਗਾ ਜੀ।
ਹਾਂਜੀ।
ਪੱਤਰਕਾਰ ਜਗਸੀਰ ਸਿੰਘ ਮਧੀਰ ਗਿੱਦੜਬਾਹਾ ਤੋਂ ਜੀ।
ਅੱਛਾ ਜੀ।
ਇੱਕ ਗਗਨ ਸਿੱਧੂ ਤੇ ਜਿਹੜਾ ਪਰਚਾ ਹੋਇਆ ਜੀ, ਉਹਦੇ ਬਾਰੇ ਲੈਣੀ ਸੀ ਜਾਣਕਾਰੀ ਵੀ ਉਹ ਕੀ ਮਾਮਲਾ
ਪਤਾ ਨਹੀਂ ਜੀ, ਮੈਨੂੰ ਤਾਂ ਨਹੀਂ ਜਾਣਕਾਰੀ ਜੀ ਕੋਈ।
ਠੀਕ ਹੈ, ਉਹ 'ਚ ਤੁਹਾਡੇ ਵੱਲੋਂ ਲਿਖਿਆ ਗਿਆ ਜੀ, ਕਿਰਤੀ ਕਿਸਾਨ ਯੂਨੀਅਨ ਵੱਲੋਂ ਜਿਹੜੀ ਕੋਈ ਆਡੀਓ ਵਾਇਰਲ।
ਕੋਈ ਨਹੀਂ, ਦੇਖ ਲਾਂਗੇ ਜੀ।
ਠੀਕ ਹੈ ਜੀ।
ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਨੌਨਿਹਾਲ ਜੀ।
ਹਾਂਜੀ।
ਰਣਜੀਤ ਗਿੱਲ ਬੇਨਤੀ ਕਰਦਾ ਜੀ, ਪੱਤਰਕਾਰ ਗਿੱਦੜਬਾਹਾ ਤੋਂ।
ਹਾਂਜੀ ਬਾਈ ਜੀ।
ਹੋਰ ਠੀਕ ਠਾਕ ਹੋ ਬਾਈ ਜੀ?
ਵਧੀਆ ਬਾਈ ਜੀ।
ਇੱਕ ਨਾ ਬਾਈ ਜੀ, ਗਗਨ ਸਿੱਧੂ ਵਾਲਾ ਪੱਤਰਕਾਰ ਵਾਲਾ ਮਾਮਲਾ ਜਿਹੜਾ, ਉਹਦੇ ਸਬੰਧ ਚ ਗੱਲ ਕਰਨੀ ਸੀ ਤੁਹਾਡੇ ਨਾਲ।
ਹਾਂਜੀ।
ਅਸੀਂ ਨਾ ਉਹਨਾਂ ਦੀ ਇੰਟਰਵਿਊ ਕਰੀ ਸੀ, ਸਾਨੂੰ ਸੱਦਿਆ ਸੀ ਉਹਨਾਂ ਨੇ।
ਠੀਕ ਹੈ ਜੀ।
ਤੇ ਉਹ ਆਂਹਦੇ ਵੀ ਇਸ ਤਰ੍ਹਾਂ ਦੀ ਜਿਹੜਾ ਇਹਨਾਂ ਨੇ ਕਿਹਾ ਵੀ ਉਹ ਗਮਦੂਰ ਸਿੰਘ ਹੋਰ ਹੈ ਤੇ ਇਹ ਹੋਰ ਹੈ।
ਕਿਵੇਂ ਜੀ?
ਜਿਹੜਾ ਗਮਦੂਰ ਦੀ ਗੱਲ ਕਰੀ ਹੈ ਵੀ ਉਹ ਚੰਦ ਭਾਨ ਵਾਲ ਤੇ ਪਰਚਾ ਹੋਇਆ, ਯਾਰ ਗਮਦੂਰ ਹੀ ਹੋਰ ਆ, ਉਹਦੇ ਤੇ ਤਾਂ ਇਹਨਾਂ ਨੇ ਨਾਂ ਹੀ ਨਹੀਂ ਲਿਆ।
ਨਹੀਂ, ਮੇਰੇ ਧਿਆਨ 'ਚ ਹੀ ਨਹੀਂ ਵੀਰੇ ਹਲੇ ਕਿਹੜਾ ਪਰਚਾ ਹੋਇਆ। ਕਈ ਹੁੰਦੇ ਸੀ ਅੱਗੇ ਵੀ, ਮੇਰੇ ਨਾਲ ਕੋਈ ਸਾਡੇ ਦਾ ਧਿਆਨ 'ਚ ਨਹੀਂ ਹੈਗਾ, ਨਾ ਸਾਨੂੰ ਕਿਸੇ ਅਧਿਕਾਰੀ ਨੇ ਦੱਸਿਆ ਵੀ ਕਿਸੇ ਤੇ ਕੋਈ ਪਰਚਾ ਦਰਜ ਕੀਤਾ ਇਸ ਤਰ੍ਹਾਂ।
ਜਿਹੜਾ ਗਗਨ ਵਾਲਾ ਤੁਹਾਡੇ ਬਿਆਨਾਂ ਤੇ ਹੋਇਆ ਬਈ ਜਿਹੜਾ ਉਹ।
ਮੈਂ ਉਹੀ ਤੁਹਾਨੂੰ ਕਹਿ ਰਿਹਾ ਨਾ ਜੀ, ਮੇਰੇ ਸਾਡੇ ਕੋਲੇ ਹਜੇ ਕੋਈ ਨਾ ਤਾਂ ਕਿਸੇ ਨੇ ਕਾਪੀ ਸਾਨੂੰ ਦਿੱਤੀ ਹੈ ਕਿਸੇ ਐਫ ਆਈ ਆਰ ਦੀ।
ਜੀ ਜੀ।
ਹਾਂ, ਤੇ ਨਾ ਹੀ ਕਿਸੇ ਅਧਿਕਾਰੀ ਨੇ ਸਾਡੇ ਧਿਆਨ ਚ ਲਿਆਂਦਾ ਵੀ ਕਿਸੇ ਤੇ ਕੋਈ ਐਫ ਆਈ ਆਰ ਕੀਤੀ ਹੈ।
ਨਹੀਂ ਚਲੋ ਸਾਡਾ ਫਰਜ਼ ਬਣਦਾ ਸੀ ਬਈ ਹਨਾ, ਤੁਹਾਡੇ ਅਸੀਂ ਤੁਹਾਡਾ ਹੀ ਪੱਖ ਲਈਏ ਅਸੀਂ ਹਨਾ।
ਹਾਂਜੀ ਹਾਂਜੀ।
ਨਾ ਠੀਕ ਹੈ, ਤਾਂ ਧੰਨਵਾਦ ਬਾਈ।